ਸੀਗਾ ਗਿਆਰਾਂ ਵਜੇ ਤੋਂ ਲਾ ਕੇ ਹੁਣ ਪੌਣੇ ਚਾਰ ਹੋ ਗਏ ਆ। ਜਿਹੜੀਆਂ ਤੁਸੀਂ ਤਸਵੀਰਾਂ ਦੇਖ ਲਓ, ਕਿੰਨਾ ਪਾਣੀ ਹੈਗਾ ਆ। ਹੁਣ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਆ, ਜਿਨ੍ਹਾਂ ਦੇ ਇੱਥੇ ਘਰ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ ਆ। ਕੋਈ ਸਰਕਾਰ ਵੱਲੋਂ ਇੱਥੇ ਮਦਦ ਕੀਤੀ ਗਈ ਆ ਜਾਂ ਕੋਈ ਆਇਆ ਤੁਹਾਡੀ ਖਬਰਸਾਰ ਲੈਣ? ਕੀ ਕ- ਅਹ ਹਾਂਜੀ, ਅ- ਗੱਲ ਕਰਦੇ ਆ ਪਿੰਡ ਵਾਸੀਆਂ ਜਿਨ੍ਹਾਂ ਦਾ ਇੱਥੇ ਘਰ, ਸਾਹਮਣੇ ਘਰ ਆ, ਪਰ ਉਹ ਘਰ ਨਹੀਂ ਜਾ ਸਕਦੇ, ਡਰਦੇ ਪਾਣੀ ਦੇ ਵਿੱਚ। ਗੱਲ ਕਰਦੇ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਜਸਪਾਲ ਸਿੰਘ, ਪਿੰਡ ਹਲੇੜ ਤੋਂ ਬੋਲਦਾ ਜੀ।
ਕੀ ਕਹਿਣਾ?
ਆਹ ਸਾਹਮਣੇ ਘਰ ਮੇਰਾ ਜੀ।
ਹਾਂਜੀ।
ਪਾਣੀ ਦੇਖੋ ਜੀ ਭਾਜੀ ਕਿੰਨਾ ਹੈਗਾ ਤੇ ਬੜੀ ਔਖੀ ਆ। ਕੋਈ ਆਇਆ ਨਹੀਂ ਬੰਦਾ ਇੱਥੇ ਸਾਨੂੰ ਦੇਖਭਾਲ ਕਰਨ ਕਿ ਤੁਸੀਂ ਕੀ ਕਰਦੇ ਤੇ ਕੀ ਨਹੀਂ ਕਰਦੇ। ਹਾਂਜੀ, ਬੇਨਤੀ ਆ ਵੀ ਉਹ ਹੱਲ ਕੀਤਾ ਜਾਏ। ਹਾਂਜੀ।
ਦੋ ਹਜ਼ਾਰ ਤੇਈ ਦੇ ਵਿੱਚ ਇਸ ਪਿੰਡ ਦੇ ਵਿੱਚ ਬੜੀ ਲੋਕਾਂ ਨੇ ਮਦਦ ਕੀਤੀ ਸੀ ਬਾਹਰੋਂ ਆ ਕੇ। ਹੁਣ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਵੀ ਪਾਣੀ ਇੱਥੇ ਆਇਆ ਸੀ?
ਆਇਆ ਜੀ ਐਤਵਾਰ।
ਤੇ ਕੋਈ ਆਇਆ ਇੱਥੇ?
ਕੋਈ ਨਹੀਂ ਆਇਆ ਜੀ।
ਹਾਂਜੀ, ਕੱਲ ਇੱਥੇ ਮੰਤਰੀ ਵੀ ਆਏ ਤੇ ਐਮਐਲਏ ਵੀ ਆਏ ਆ ਤੇ ਨਾਲ ਐਮਪੀ ਵੀ ਆਏ ਆ, ਡੀਸੀ ਵੀ ਆਏ, ਹੋਰ ਸਾਰੇ ਅਧਿਕਾਰੀ ਆਏ, ਉਹ ਵੀ ਇੱਥੇ ਆਏ?
ਇੱਥੇ ਦੇ ਪੁਲ ਤੇ ਦੇ ਦੂ ਕੇ ਚੱਲ ਗਏ ਜੀ।
ਤੇ ਇੱਥੇ ਨਹੀਂ ਆਏ? ਲੋਕਾਂ ਦੇ ਘਰਾਂ ਨਹੀਂ ਦੇਖਣੇ?
ਨਹੀਂ ਨਹੀਂ।
ਹੈਂ?
ਇੱਥੇ ਨਹੀਂ ਆਏ।
ਲੋਕਾਂ ਦੇ ਘਰਾਂ ਵਿੱਚ ਨਹੀਂ ਆਏ?
ਉਹ ਪੁਲ ਤੋਂ ਹੀ ਵਾਪਸ ਮੁੜ ਗਏ ਜੀ।
ਤੇ ਤੁਸੀਂ ਕਿਹਾ ਨਹੀਂ ਪਿੰਡ ਵਾਲਿਆਂ, ਸਾਡੇ ਘਰ ਦੇਖੋ ਆ ਕੇ?
ਭਾਈ, ਇਹ ਦੁਨੀਆ ਪਬਲਿਕ ਇੰਨੀ ਇੱਥੇ, ਅਸੀਂ ਕਿਸੇ ਨੂੰ ਨਹੀਂ ਕਿਹਾ, ਨਹੀਂ ਕਿਸੇ ਨੇ ਕੋਈ ਵੀ।
ਨਹੀਂ, ਤੁਹਾਨੂੰ ਦੇਖੋ, ਮੇਰੀ ਗੱਲ ਸੁਣੋ, ਹੁਣ ਤੁਸੀਂ ਸਾਹਮਣੇ ਕਿਹਾ ਵੀ ਸਾਡਾ ਸਾਹਮਣੇ ਘਰ ਆ, ਹਨਾ? ਹੁਣ ਅੰਦਰ ਕਿੰਨਾ ਕਿੰਨਾ ਪਾਣੀ ਹੋਏਗਾ?
ਪਾਣੀ ਅੰਦਰ ਵੜ ਗਿਆ ਜੀ।
ਹਾਂਜੀ।
ਆਹ ਦੇਖੋ, ਤੁਹਾਡੇ ਸਾਹਮਣੇ ਵੜ ਗਿਆ ਦਾ ਪਾਣੀ।
ਅੱਛਾ ਜੀ।
ਪਾਣੀ ਅੰਦਰ ਵੜ ਗਿਆ ਹਾਂਜੀ।
ਪਾਣੀ ਅੰਦਰ ਵੜ ਗਿਆ ਤੇ ਕੋਈ ਮਦਦ ਕੋਈ ਮਿਲੀ?
ਨਹੀਂ ਜੀ, ਨਹੀਂ ਕੋਈ ਨਹੀਂ।
ਹੁਣ ਕੀ ਕਹਿਣਾ ਚਾਹੁੰਦੇ ਆ?
ਕੀ ਕਹਿਣਾ ਚਾਹੁੰਦੇ ਜੀ, ਅਸੀਂ ਹਾਲਾਤ ਦੇਖਣ ਵਾਲੇ ਸਾਡੇ।
ਹਾਂ ਹਾਂਜੀ, ਕੀ ਕਹਿਣਾ ਚਾਹੁੰਦੇ ਭਾਜੀ? ਹੁਣ ਤੁਸੀਂ ਬੋਲੋ, ਕੀ ਕਹਿੰਦੇ ਫਿਰ?
ਹੈਲੋ, ਹਾਂਜੀ, ਇਹ ਜਿਹੜਾ ਪਿੰਡ ਸਾਡਾ ਹਲੇੜ ਜਨਾਰਦਨ ਆ, ਇਹ ਅੱਜ ਤੋਂ ਨਹੀਂ, ਇਹ ਸਦੀਆਂ ਤੋਂ ਇਹ ਜਿਹੜੇ ਸਾਡੇ ਪਿੰਡ ਦੇ ਲੋਕ ਦਾਦੇ ਪੜਦਾਦੇ ਇਸੇ ਪਾਣੀ ਮਾਰ ਪਾਣੀ ਦੀ ਮਾਰ ਨਾਲ ਤੇ ਜ- ਜ਼ਮੀਨ ਤੋਂ ਨਹੀਂ ਤਾਂ ਜਾ ਸਕੇ, ਕਿਉਂ ਕਿ ਹਰ ਸਾਲ ਇੱਥੇ ਪਾਣੀ ਆਂਦਾ। ਉੱਨੀ ਸੌ ਅਠਾਸੀ ਦੇ ਵਿੱਚ ਫਲੱਡ ਆਇਆ ਸੀ, ਉਸ ਵੇਲੇ ਤੁਸੀਂ ਬਣੀ, ਉਹ ਉਹ ਵੀ ਕੰਪਲੀਟ ਨਹੀਂ ਬਣੀ।
ਹੂੰ।
ਹੁਣ ਜਿਹੜੀ ਕੰਪਲੀਟ ਨਹੀਂ ਬਣੀ, ਉੱਥੋਂ ਦੀ ਅੱਗੇ ਜਿੱਥੋਂ ਖ- ਅਹ ਤੱਕ ਬਣਾਈ, ਉਹ ਤੋਂ ਅੱਗੋਂ ਦੀ ਪਾਣੀ ਆ ਜਾਂਦਾ। ਤੁਸੀਂ ਨੂੰ ਜਦੋਂ ਪਾਣੀ ਉਹ ਰੁਕ ਜਾਂਦਾ, ਤੁਸੀਂ ਨੂੰ ਤੋੜ ਦਿੰਦਾ ਤੇ ਅਸੀਂ ਫਿਰ ਪਾਣੀ ਦੀ ਮਾਰ ਚ ਆ ਜਾਂਦੇ ਆ। ਸਾਨੂੰ ਅਸੀਂ ਅਜੇ ਤੱਕ ਆਜ਼ਾਦ ਨਹੀਂ ਹੋਏ। ਲੋਕੀ ਕਹਿੰਦੇ ਆ ਵੀ ਅਸੀਂ ਆਜ਼ਾਦ ਹੋ ਗਏ ਆ, ਅਸੀਂ ਆਜ਼ਾਦ ਨਹੀਂ ਹੈਗੇ, ਅਸੀਂ ਫਿਰ ਗੁਲਾਮ ਤੇ ਗੁਲਾਮ ਆ ਪਾਣੀ ਦੇ ਵਿੱਚ। ਅਸੀਂ ਸਰਕਾਰ ਅੱਗੇ ਮਿਹਰ ਮਿਹਰਬਾਨੀ ਕਰਕੇ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਦੇ ਲੋਕਾਂ ਨੂੰ ਰਹਿਣ ਵਾਸਤੇ ਕਿਤੇ ਬਾਹਰ ਕਿਤੇ ਕਲੋਨੀ ਦਿੱਤੀ ਜਾਵੇ, ਤਾਂ ਜੋ ਇਹ ਲੋਕ ਬਰਸਾਤ ਦੇ ਦਿਨਾਂ ਦੇ ਵਿੱਚ ਆਪਣਾ ਸੁੱਖ ਦੀ ਨੀਂਦ ਸੌ ਸਕਣ। ਇਹ ਬਿਲਕੁਲ ਇਹਨਾਂ ਨੂੰ ਅੱਜ ਦਸ ਪੰਦਰਾਂ ਦਿਨ ਹੋ ਗਏ ਆ, ਇਹ ਸੁੱਤੇ ਨਹੀਂ ਹੈਗੇ।
ਜੇ ਕਿਤੇ ਅਸੀਂ ਗੱਲ ਕਰੀਏ ਵੀ ਹਫਤਾ ਪਹਿਲਾਂ, ਦਸ ਦਿਨ ਪਹਿਲਾਂ ਇੱਥੇ ਤੁਸੀਂ ਬੰਨ ਬੰਨਣ ਵਾਸਤੇ ਆਏ ਸੀਗੇ, ਹਨਾ?
ਹਾਂਜੀ, ਉਹ ਆਏ ਸੀਗੇ। ਉਹ ਕੋਈ ਟਾਈਮ ਨਹੀਂ ਹੈਗਾ ਬੰਨਣ ਦਾ। ਉਹ ਤੇ ਮੁਰਦੇ ਦੇ ਮੂੰਹ ਦੇ ਵਿੱਚ ਪਾਣੀ ਪਾਉਣ ਵਾਲੀ ਗੱਲ ਹੈ। ਉਹ ਤੇ ਪਾਣੀ ਜ- ਜਿਹੜੇ ਉਹ ਤੁਸੀਂ ਬੰਨ੍ਹਦੇ ਆ, ਉਹ ਤੇ ਉਸੇ ਵੇਲੇ ਵੀ ਰੁੜ ਰੁੜ ਜਾਂਦੀ ਹੈ।
ਤੇ ਮੈਂ ਸਰਕਾਰ ਅੱਗੇ ਅਪੀਲ ਕਰਦਾ ਕਿ ਇਸ ਪਿੰਡ ਵਾਲਿਆਂ ਨੂੰ ਬਾਹਰ ਕਿਤੇ ਕਲੋਨੀ ਦਿੱਤੀ ਬਣਾ ਕੇ ਦਿੱਤੀ ਜਾਵੇ ਤੇ ਜੇ ਸਰਕਾਰ ਸਾਡੀ ਮਦਦ ਕਰੇ ਤਾਂ ਅਸੀਂ ਸਰਕਾਰ ਦੇ ਧੰਨਵਾਦੀ।
ਹੁਣ ਤੁਹਾਡੀ ਕਿੰਨੀ ਉਮਰ ਹੋ ਚੱਲੀ ਹੈ ਇਸ ਟਾਈਮ?
ਮੇਰੀ ਉਮਰ ਹੋ ਗਈ ਹੈ ਜੀ ਪਚੱਤਰ ਸਾਲ।
ਤੇ ਕੀ ਕਹਿੰਦੇ ਹਰ ਦੋਵਾਂ ਤਿੰਨਾਂ ਸਾਲਾਂ ਬਾਅਦ
ਦੋ ਤਿੰਨ ਸਾਲਾਂ ਨੂੰ ਸਾਡੇ ਤੇ ਹਰ ਹੀ ਹਰ ਸਾਲ ਹੀ ਆਂਦਾ ਰਿਹਾ ਤੇ ਦੋ ਤਿੰਨ ਸਾਲ ਦਾ ਤੇ ਇਹ ਤੇ ਤੁਸੀਂ ਵਜਣ ਦਾ ਰੁਕਿਆ।
ਤੇ ਕੋਈ ਹੱਲ ਨਹੀਂ ਹੋਇਆ?
ਉਹਦਾ ਹੱਲ ਤੇ ਇਹੋ ਹੀ ਹੱਲ ਇਹੋ ਹੀ ਹੋਇਆ ਵੀ ਪਾਣੀ ਆ ਗਿਆ ਤੇ ਚੱਲ ਗਿਆ ਜੀ। ਜਿਹੜੇ ਜਾਗਦੇ ਸੀ ਜਾਗਦੇ ਰਹਿ ਗਏ, ਜਿਹੜੇ ਸੁੱਤੇ ਸੀ ਉਹ ਸੁੱਤੇ ਰਹਿ ਗਏ।
ਸੁੱਤੇ ਰਹਿ ਗਏ।
ਸਰਕਾਰਾਂ ਵੀ ਸੁੱਤੀਆਂ ਰਹਿ ਗਈਆਂ।
ਹੁਣ ਤੁਹਾਡਾ ਕਹਿਣ ਦਾ ਮਤਲਬ ਵੀ ਹੁਣ ਲੋਕਾਂ ਨੂੰ ਜਾਗਣਾ ਚਾਹੀਦਾ, ਜੇ ਲੋਕ ਨਾ ਜਾਗਣ ਤੇ ਵੀ ਸਾਰੀ ਉਮਰ
ਸਾ- ਅਸੀਂ ਤੇ ਜਿਹੜੀ ਉਮਰ ਆਪਣੀ ਕੱਢ ਲਈ ਆ, ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹ ਸਾਨੂੰ ਯਾਦ ਕਰਕੇ ਰੋਇਆ ਕਰੇਗੀ।
ਤੇ ਇਹ ਕਿੰਨੇ ਟਾਈਮ ਦੇ ਵਿੱਚ ਅੱਜ ਜਿਹੜਾ ਅੱਜ ਸਵੇਰੇ ਪਾਣੀ ਆ, ਸਵੇਰੇ ਇੱਥੇ ਸੁੱਕਾ ਸੀ ਸਰ?
ਇੱਥੇ ਸੁੱਕਾ ਸੀਗਾ ਸਵੇਰੇ। ਇਹ ਸਾਨੂੰ ਪਤਾ ਨਹੀਂ ਵੀ ਕਿਸੇ ਵੇਲੇ ਆਇਆ, ਸਾਡੇ ਸੁੱਤਿਆਂ ਸਾਡੇ ਮੰਜਿਆਂ ਥੱਲੇ ਵੀ ਆ ਸਕਦਾ।
ਤੇ ਏਦਾਂ ਹੋਇਆ ਕਦੀ?
ਹਾਂਜੀ ਹੋਇਆ ਜੀ, ਕਈ ਵਾਰ ਹੋਇਆ ਲੋਕਾਂ ਨਾਲ।
ਤੇ ਜਦੋਂ ਜਦੋਂ ਤੁਸੀਂ ਰਾਤ ਸੌਂਦੇ, ਸਵੇਰੇ ਉੱਠ ਕੇ ਦੇਖਿਆ ਤੇ ਥੱਲੇ ਮੰਜੇ ਥੱਲੇ ਪਾਣੀ?
ਹਾਂਜੀ ਬਿਲਕੁਲ ਸਹੀ ਗੱਲ ਹੈ ਜੀ। ਇਹ ਤੇ ਅਠਾਸੀ ਤੋਂ ਪਹਿਲੇ ਏਦਾਂ ਹੁੰਦਾ, ਜਦੋਂ ਤੁਸੀਂ ਨਹੀਂ ਹੁੰਦੀ ਇਹੋ ਹਾਲ ਹੁੰਦਾ ਸੀ ਲੋਕਾਂ ਦਾ। ਜੁੱਲੀਆਂ ਲੋਕਾਂ ਦੀਆਂ ਰੁੜ ਜਾਣੀਆਂ, ਕੁੱਲੀਆਂ ਲੋਕਾਂ ਦੀਆਂ ਰੁੜ ਜਾਣੀਆਂ, ਸਵੇਰ ਦੁਪਹਿਰ ਕੱਛਾਂ 'ਚ ਕੱਛਾਂ ਬਾਹਾਂ ਦੇ ਕੇ ਤੇ ਰੋਲੀ ਬੁੱਢੀਆਂ ਨੇ ਬਹਿ ਜਾਣਾ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹੋ ਸਰਕਾਰ ਅੱਗੇ ਅਪੀਲ ਕਰਦੇ ਹਾਂ ਵੀ ਸਾਨੂੰ ਇੱਥੇ ਇਸ ਪਿੰਡ ਵਾਲਿਆਂ ਨੂੰ ਕੋਈ ਕਿਤੇ ਕਲੋਨੀ ਬਣਾ ਦੇਣ ਤੇ ਉਹ ਜਿਹੜੇ ਜਿਹੜੇ ਬਰਸਾਤ ਦੇ ਦੇਣਾ ਉੱਥੇ ਜਾ ਕੇ ਕੱਢ।
ਪਿੰਡ ਵਾਸੀ ਨਾਲ ਅਸੀਂ ਗੱਲਬਾਤ ਕੀਤੀ ਆ, ਉਹਨਾਂ ਨੇ ਆਪਣਾ ਦੁੱਖ ਦੱਸਿਆ ਵੀ ਉਹ ਕਹਿੰਦੇ ਵੀ ਜਿਹੜਾ ਪਾਣੀ ਹਰ ਸਾਲ ਹੀ ਆਉਂਦਾ ਆ ਪਰ ਇਹਦਾ ਹੱਲ ਕੋਈ ਨਹੀਂ ਹੁੰਦਾ ਆ, ਵੀ ਜਾਂ ਤਾਂ ਇਹਦਾ ਪੱਕਾ ਹੱਲ ਹੋਵੇ। ਉਹਨਾਂ ਨੇ ਇੱਕ ਹੈਰਾਨਜਨਕ ਗੱਲ ਇਹ ਵੀ ਦੱਸੀ ਆ ਵੀ ਜਦੋਂ ਬਰਸਾਤ ਹੁੰਦੀ ਆ, ਅਸੀਂ ਤਾਂ ਬਰਸਾਤ ਦੇ ਵਿੱਚ ਜਦੋਂ ਸੌਂਦੇ ਆ ਉਹ ਤਾਂ ਸੁੱਕਾ ਹੁੰਦਾ, ਜਦੋਂ ਸਵੇਰੇ ਉੱਠ ਕੇ ਦੇਖਦੇ ਆ ਸਾਡੇ ਮੰਜਿਆਂ ਥੱਲੇ ਪਾਣੀ ਜਾਂਦਾ ਹੁੰਦਾ ਆ, ਪਾਣੀ ਇੰਨਾ ਹੁੰਦਾ ਆ ਵੀ ਅਸੀਂ ਕੀ ਕਹਦੇ। ਤੁਹਾਨੂੰ ਫੇਰ ਇੱਕ ਵਾਰੀ ਲਾਈਵ ਤਸਵੀਰਾਂ ਦੱਸੇ ਕੈਮਰਾ। ਇਹ ਪਾਣੀ ਕੋਈ ਉਹ ਸਟਿਲ ਨਹੀਂ ਹੈਗਾ ਆ, ਇਹ ਰਨਿੰਗ ਚੱਲਦਾ ਪਿਆ ਪਾਣੀ ਆ, ਤੁਸੀਂ ਬੰਦਾ ਪਾਣੀ ਆ ਪਿੰਡ ਦੇ ਵਿੱਚ। ਇਸ ਪਿੰਡ ਦੇ ਵਿੱਚ ਅਕਸਰ ਹੀ ਬਹੁਤ ਪਾਣੀ ਆਉਂਦਾ ਆ। ਅਸੀਂ ਇਸ ਇਲਾਕੇ ਦੀ ਇੱਥੇ ਮੁਕੇਰੀਆਂ ਦੇ ਲਾਗੇ ਵੀ ਜਿੰਨੇ ਵੀ ਸਾਰੇ ਹਰ ਇੱਕ ਪਿੰਡ ਦੇ ਵਿੱਚ ਜਾਂਦੇ ਆ, ਗਰਾਊਂਡ ਜ਼ੀਰੋ ਦੇ ਵਿੱਚ ਜਾਂਦੇ ਆ, ਦੱਸਦੇ ਲੋਕਾਂ ਦੀ ਮੁਸ਼ਕਲਾਂ ਵੀ ਸੋ ਦੇਖਦੇ ਆ ਵੀ ਕੀ ਕੀ ਲੋਕਾਂ ਦੇ ਮੁਸ਼ਕਲਾਂ ਆ। ਸਰਕਾਰਾਂ ਕਹਿੰਦੇ ਜਿਹੜੀਆਂ ਮਰਜ਼ੀ ਆ ਜਾਣ ਪਰ ਕੋਈ ਹੱਲ ਨਹੀਂ ਹੁੰਦਾ ਆ। ਹੋਰ ਆ ਸਾਡੇ ਨਾਲ ਬੀਬੀਆਂ, ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ?
ਅੰਕਲ ਇੱਥੇ ਰਹੋ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੈਗੇ ਨਾ? ਨਹੀਂ ਨਹੀਂ, ਤੁਸੀਂ ਕੁਝ ਬੋਲਣਾ ਚਾਹੁੰਦੇ ਸੀ?
ਨਹੀਂ ਬੋਲਦੇ, ਸਾਡੇ ਘਰ ਵਾਲਾ ਹੀ ਹੈ।
ਹਾਂਜੀ, ਕੀ?
ਸਾਡੇ ਇਕੱਠੇ ਹੀ ਅਸੀਂ।
ਅੱਛਾ, ਉਹ ਘਰ ਤੁਹਾਡਾ ਹੀ ਆ?
ਹਾਂਜੀ, ਸਾਡੇ ਘਰ ਤੇ ਸਾਡੇ ਘਰ ਆ ਸਾਰੇ ਘਰ ਦਾ ਵੀ ਉੱਧਰ ਵੱਡੀ ਦਾ ਦੂਈ ਦਾ ਵੀ ਇਹ ਸਾਡੇ ਘਰ ਆ। ਇਹ ਹਾਂ ਕੁੜੀ ਸਾਡੀ।
ਹਾਂਜੀ।
ਇਹ ਵੀ ਇੱਥੇ ਹੀ ਆ।
ਅੰਦਰ ਪਾਣੀ ਵੀ ਚੱਲ
ਮੈਂ ਕਿਹਾ
ਉਹਦੇ ਪਿਛਲੇ ਬੰਨੇ ਤਿੰਨ ਘਰ ਹੋਰ ਆ ਹਜੇ ਜਿਹੜੇ ਪਾਣੀ ਦੇ ਵਿੱਚ ਆ।
ਗਲੀ ਆ ਸਾਡੀ, ਨਾ ਗਲੀ ਪੱਕੀ ਆ ਨਾ ਕੁਛ, ਸਾਰੀ ਮਿੱਟੀ।
ਹਾਂਜੀ, ਪਾਣੀ ਪਾਣੀ।
ਗਰੀਬ ਪਰਿਵਾਰ ਆ ਸਾਰਾ ਇੱਥੇ ਸਾਰੀ।
ਇਹ ਸਾਡਾ ਸਾਰਾ ਟੱਬਰ ਸਾਡਾ।
ਗਰੀਬ ਬਸਤੀ ਇੱਥੇ।
ਸਾਡੇ ਚਾਰ ਘਰ ਆ ਜਿਹੜਾ ਜ਼ਿਆਦਾ।
ਜਦੋਂ ਅਸੀਂ ਪਿੰਡ ਦੇ ਵਿੱਚ ਆਏ ਆ, ਦੇਖੋ ਲੋਕਾਂ ਦਾ ਦਰਦ, ਉਹ ਕਹਿੰਦੇ ਵੀ ਇੱਥੇ ਪਾਣੀ ਪਾਣੀ ਆ। ਇੱਕ ਭਾਜੀ ਆ ਬੜੇ ਕਾਲੇ, ਉਹਨਾਂ ਨਾਲ ਗੱਲਬਾਤ ਕਰਦੇ। ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਸਾਰੇ ਜਿਹੜੇ ਘਰ ਆ ਸਾਡੇ ਆਪਣੇ ਆ। ਇਹ ਅੱਜ ਤੋਂ ਅਠਾਸੀ ਤੋਂ ਲੈ ਕੇ ਜਦੋਂ ਵੀ ਆਉਂਦਾ ਆ, ਇਹ ਸਾਰੀ ਗਰੀਬ ਆਬਾਦੀ ਆ।
ਤੇ ਤੁਸੀਂ ਆਮ ਆਦਮੀ ਪਾਰਟੀ ਦੇ ਬੜੇ ਖਾਸਮ ਖਾਸ ਹੋ।
ਹਾਂ, ਹੈਗੀ ਜ਼ਰੂਰ ਹੈ ਜੀ ਅਸੀਂ।
ਤੇ ਪਰ ਆ ਤਿੰਨ ਸਾਲ ਆਮ ਆਦਮੀ ਪਾਰਟੀ ਨੇ ਕੋਈ ਕੰਮ ਨਹੀਂ ਕਰਾਇਆ ਪਿੰਡ ਦਾ?
ਕੋਈ ਕੰਮ ਨਹੀਂ ਕਰਾਇਆ ਜੀ।
ਕਿਉਂ? ਕੀ ਗੱਲ?
ਦੇਖੋ ਜੇ ਭਗਵੰਤ ਮਾਨ ਸਾਹਿਬ ਜੇ ਕਹਿ ਦਿੰਦੇ, ਉੱਥੋਂ ਆਰਡਰ ਦੇ ਦੇ, ਜਿਹੜੇ ਗਾੜੀ ਮੁਲਾਜ਼ਮ ਆ ਨਾ, ਉਹ ਇੱਥੇ ਆ ਕੇ ਗੋਂਗਲੂਆਂ ਤੋਂ ਮਿੱਟੀ ਝਾੜ ਜਾਂਦੇ।
ਤੇ ਤੁਹਾਡੇ ਮੁਲਤਾਨੀ ਸਾਹਿਬ ਖਾਸ ਆ, ਉਹ ਨਹੀਂ ਕੰਮ ਕਰਾਉਂਦੇ?
ਮੁਲਤਾਨੀ ਸਾਹਿਬ ਮੁਲਤਾਨੀ ਸਾਹਿਬ ਉਹਨਾਂ ਨੇ ਕੰਮ ਕੀਤਾ ਜੀ।
ਕੀ ਕੀਤਾ ਜੀ ਕੰਮ? ਆ ਤਾਂ ਆ ਕੰਮ ਨੇ ਅਸ- ਅਸ- ਸਾਹਮਣੇ ਕੰਮ ਦਿਖਦਾ, ਇਹ ਤਾਂ ਪਾਣੀ ਆ ਜੀ।
ਉਹਨਾਂ ਦਾ ਜੀ ਦੇਖੋ ਜਿਹੜਾ ਕਾਰੋਬਾਰ ਆ ਨਾ, ਜੇ ਮੁਲਤਾਨੀ ਸਾਹਿਬ ਉਹਨਾਂ ਨੇ ਉੱਥੇ ਅਫਸਰਾਂ ਨੂੰ ਕਹਿਣਾ ਆ। ਕੱਲ ਵੀ ਇੱਥੇ ਗੱਲ ਹੋਈ ਤੁਸੀਂ ਤੇ ਉਹਨਾਂ ਨੇ ਕਿਹਾ ਜੀ ਤੁਸੀਂ ਹੁਣ ਕਰਨ ਦੇ ਜੇਈ ਸਾਹਿਬ ਨੂੰ ਗੱਲ ਲੱਗੇ, ਜੇਈ ਸਾਹਿਬ ਕਹਿਣ ਲੱਗੇ ਜੀ ਅਸੀਂ ਮਿੱਟੀ ਲੱਗੇ ਤੇ ਬੋਰੂ ਭਰਨੇ ਨੇ ਆ। ਉੱਥੇ ਹੀ ਮੇਰੀ ਗੱਲ ਹੋਈ, ਮੈਂ ਕਿਹਾ ਯਾਰ ਹੁਣ ਤਾਂ ਤੁਸੀਂ ਬੋਰੂ ਲਾਪੇ ਭਰਨ, ਇਹ ਤੇ ਤੁਹਾਨੂੰ ਤੇਈ ਤੋਂ ਲੈ ਕੇ ਭਰਨਾ ਚਾਹੀਦਾ ਸੀ, ਤੁਸੀਂ ਤੇ ਉੱਤਰ ਰਿਪੇਅਰ ਕੀਤੀ ਨਹੀਂ ਤੁਸੀਂ।
ਤੇ ਪਿੰਡਾਂ ਵਿੱਚ ਤੁਸੀਂ ਘੁੰਮਦੇ ਚਿੱਟੇ ਕੁੜਤੇ ਪਜਾਮੇ ਤੇ ਤੇ ਤੁਸੀਂ ਜਾ ਕੇ ਤੁਸੀਂ ਨਹੀਂ ਕਹਿ ਸਕਦੇ ਸਾਡੇ ਕੰਮ ਦਾ ਤੇ ਸਾਡੇ ਪਿੰਡ ਦਾ ਕੰਮ ਕਰੋ?
ਇਹ ਤੁਸੀਂ ਬਿਲਕੁਲ ਜੀ, ਅਸੀਂ ਮੁਲਤਾਨੀ ਸਾਹਿਬ ਉਹਨਾਂ ਨੂੰ ਕਹਿੰਦੇ।
ਨਹੀਂ, ਮੁਲਤਾਨੀ ਸਾਹਿਬ ਨੇ ਤੁਸੀਂ ਹੁਣ ਕਿਹਾ, ਤੁਸੀਂ ਦੋਵਾਂ ਸਾਲਾਂ ਬਾਅਦ ਤੁਸੀਂ ਸੁੱਤੇ ਰਹੇ ਤੇ ਤੁਹਾਨੂੰ ਪਹਿਲਾਂ ਨਹੀਂ ਚੇਤਾ ਆਇਆ ਵੀ ਅਸੀਂ ਕੰਮ ਕਰਾਈਏ ਪਿੰਡ ਦਾ?
ਬਿਲਕੁਲ, ਅਸੀਂ ਕਿਹਾ ਜੀ ਜਿਹੜੇ ਅਫਸਰ ਲੋਕ ਆ ਨਾ।
ਭਾਈ, ਤੁਸੀਂ ਕਹਿਣਾ ਕੋਈ ਕਹਿਣਾ ਚਾਹੁੰਦੇ ਹੋ ਨਾ?
ਹਾਂ।
ਸਰ, ਮੈਂ ਸ਼ਾਰਟਲੀ ਬਰੀਫ ਜਿਹਾ ਕਰਨਾ ਚਾਹੁੰਦਾ। ਇਹ ਸੰਨ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਇਹ ਹੜ੍ਹ ਆਇਆ ਸੀਗਾ ਸਾਡੇ ਪਹਿਲੇ ਦੋ ਹਜ਼ਾਰ ਤੇਈ ਦੇ ਵਿੱਚ, ਅਸੀਂ ਉਦੋਂ ਵੀ ਬੇਨਤੀ ਕੀਤੀ ਸੀ ਸਰਕਾਰ ਨੂੰ ਵੀ ਇਹ ਤੁਸੀਂ ਬੰਨ੍ਹ ਨੂੰ ਸਾਡੇ ਨਾਲ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਜੀਟੀ ਰੋਡ ਤੋਂ ਰੱਖ ਕੇ ਕੁਛ ਏਰੀਆ ਹਿਮਾਚਲ ਪ੍ਰਦੇਸ਼ ਦਾ ਪੈਂਦਾ, ਉਹ ਡੇਢ ਕਿਲੋਮੀਟਰ ਏਰੀਆ ਆ। ਜਿਹੜਾ ਪੁਲ ਦੇ ਥੱਲੇ ਪਾਣੀ ਜਿਹੜਾ ਆ, ਉਹ ਉੱਥੋਂ ਡਾਈਵਰਟ ਹੋ ਜਾਂਦਾ। ਪਾਣੀ ਜਿਹੜਾ ਉਹ ਆ ਜਾਂਦਾ ਹੈ ਇੱਧਰ, ਅ, ਅ, ਹਿਮਾਚਲ ਦੇ ਵਿੱਚੋਂ ਇੱਧਰ ਨੂੰ ਆ ਜਾਂਦਾ। ਪੰਜਾਬ ਦੇ ਏਰੀਆ ਦੇ ਵਿੱਚੋਂ ਜਿਹੜੀ ਧੁੱਸੀ ਬੰਨ੍ਹ ਹੈਗਾ, ਉਹ ਇੱਕ ਸਿਰਫ ਡੇਢ ਕਿਲੋਮੀਟਰ ਬੰਨ੍ਹ ਹੈਗਾ, ਬਾਕੀ ਅੱਗੇ ਬੰਨ੍ਹ ਹੈ ਨਹੀਂ। ਅਸੀਂ ਕੱਲ੍ਹ ਵੀ ਇੱਥੇ ਚੱਬੇਵਾਲ ਸਾਹਿਬ ਵੀ ਆਏ ਸੀਗੇ, ਹੋਰ ਪ੍ਰਸ਼ਾਸਨ ਵੀ ਆਇਆ ਸੀਗਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਰ, ਇਹ ਧੁੱਸੀ ਬੰਨ੍ਹ ਨੂੰ ਇਸ ਜੀਟੀ ਰੋਡ ਤੋਂ ਲੈ ਕੇ ਬਾਬੂਪੁਰ ਮੀਰਪੁਰ ਤੱਕ ਜਿਹੜਾ ਹੈ, ਇਹ ਧੁੱਸੀ ਬੰਨ੍ਹ ਨੂੰ ਮਜ਼ਬੂਤ ਤੇ ਉੱਚਾ ਤੇ ਔਰ ਦਰਿਆ ਵਾਲੀ ਸਾਈਡ ਤੇ ਜਿਹੜੀ ਹੈ ਪੈਚ ਵਰਕ, ਜਿਹੜਾ ਪੱਥਰ ਦਾ ਪੈਚ ਵਰਕ ਕੀਤਾ ਜਾਵੇ ਤਾਂ ਜੇ
ਮੇਰੇ ਹਿਸਾਬ ਨਾਲ ਦਸ ਦਿਨ ਪਹਿਲਾਂ ਹੀ ਬੰਨ ਕੇ ਗਏ।
ਸਰ, ਉਹ ਤਾਂ ਮਾੜਾ ਮੋਟਾ ਜਿਹੜਾ ਇੱਕ ਦੋ ਡੈਮੇਜ ਸੀਗਾ ਉਹ ਬਣਾ ਸਰ, ਚਲੋ ਕੁਝ ਵੀ ਹੈ, ਪਰ ਆਏ ਲੇਟ ਨਹੀਂ ਆਏ ਨੇ, ਉਹਨੂੰ ਆਉਣਾ ਚਾਹੀਦਾ ਸੀ, ਪਹਿਲੇ ਆਉਣਾ ਚਾਹੀਦਾ, ਪਹਿਲਾਂ ਦੇਖਣਾ ਚਾਹੀਦਾ।
ਜਿੱਦਾਂ ਵੀ ਗੋਂਗਲੂਆਂ ਤੇ ਮਿੱਟੀ ਝੜਦੇ। ਮੈਂ ਕਿਹਾ ਜੀ ਇੱਕ
ਸਰ, ਦੋ ਮਹੀਨੇ ਪਹਿਲੇ ਅਸੀਂ ਦੋ- ਉਹਨਾਂ ਨੂੰ ਦੋ ਹਜ਼ਾਰ ਤੇਈ ਵਿੱਚ ਕਿਹਾ ਸੀਗਾ ਕਿ ਇਹ ਸਾਡੀ ਧੁੱਸੀ ਬੰਨ੍ਹ ਨੂੰ ਉੱਚਾ ਚਾਰ ਫੁੱਟ ਉੱਚਾ ਕੀਤਾ ਜਾਵੇ ਔਰ ਇਹਨੂੰ ਅ, ਉੱਪਰੋਂ ਪੱਕਾ ਕੀਤਾ ਜਾਵੇ, ਜਿਸ ਤਰ੍ਹਾਂ ਗੁਰਦਾਸਪੁਰ ਦੇ ਵਿੱਚ ਹੋਇਆ। ਉਹਨਾਂ ਨੇ ਆਪਣੀ ਧੁੱਸੀ ਬੰਨ੍ਹ ਨੂੰ ਉੱਚਾ ਕਰਕੇ ਔਰ ਉੱਪਰੋਂ ਦੀ ਸੜਕ ਬਣਾਤੀ ਹੈ। ਅਸੀਂ ਇਸ ਤਰ੍ਹਾਂ ਹੀ ਚਾਹੁੰਦੇ ਹਾਂ ਵੀ ਇਹ ਤੁਸੀਂ, ਕਿਉਂਕਿ ਪਾਣੀ ਜਿਹੜਾ ਨੀਚੇ ਤੋਂ ਆ ਕੇ ਲੈਵਲ ਹੈ, ਓਵਰਫਲੋ ਹੋ ਜਾਂਦਾ ਪਾਣੀ, ਉਹ ਸਿੱਧਾ ਇੱਧਰੋਂ ਬਾਈਪਾਸ।
ਮੈਂ ਕਿਹਾ ਵੀ ਤੁਹਾਡੇ ਕਹਿਣ ਦਾ ਮਤਲਬ ਵੀ ਜਦੋਂ ਹੁਣ ਬੰਨ ਬਣ ਕੇ ਗਏ, ਇੱਕ ਸਿਆਣਿਆਂ ਦੀ ਹੈਗੀ ਕਹਾਵਤ ਵੀ ਜਦੋਂ ਜਦੋਂ ਇਹ ਜੰਜ ਤੇ ਬੰਨੋ ਬੰਨੋ ਕੁੜੀ ਦੇ
ਇਹ ਬੰਨ- ਇਹ ਸਰ- ਸਰ, ਇਹ ਇਹ ਬੰਨ ਨਹੀਂ ਹੈ, ਇੱਕ ਛੋਟੀ ਜਿਹੀ ਬੱਟ ਟਾਈਪ ਹੈਗਾ। ਇਹ ਇਹ ਕੁਝ ਵੀ ਨਹੀਂ, ਤ- ਤਸੂ ਜੀ ਮਿੱਟੀ ਹੈ, ਇਹ ਕੰਮ ਨਹੀਂ ਕਰਦਾ। ਜਦੋਂ ਪਾਣੀ ਆਉਂਦਾ ਤੇ ਉਹ ਰੁੜ ਜਾਂਦੀ ਹੈ।
ਰੁੜ ਜਾਂਦੀ ਹੈ।
ਅੱਛਾ, ਅਸੀਂ ਕਹਿੰਦੇ ਪੱਕਾ ਇੰਤਜ਼ਾਮ ਸਰਕਾਰ ਕਰਕੇ ਦੇਵੇ।
ਪੱਕਾ ਇੰਤਜ਼ਾਮ ਹੋਣਾ ਮੈਂ ਕਹਿੰਦਾ ਤੇ ਭਾਜੀ ਕੁਝ ਕਹਿਣਾ ਚਾਹੁੰਦੇ ਆ, ਕੀ ਕਹਿਣਾ ਚਾਹੁੰਦੇ?
ਇਹ ਗੱਲ ਜਿਹੜੀ ਤੁਸੀਂ ਕਹੀ ਹੈ ਗੋਂਗਲੋ ਤੋਂ।
ਬਿਲਕੁਲ ਮੁਲਾਜ਼ਮ ਜਿਹੜੇ ਲੋਕ ਆ ਨਾ ਜੀ, ਇਹਨਾਂ ਨੇ ਸਾਨੂੰ ਸਦਾਈ ਬਣਾਇਆ ਦਾ।
ਤੇ ਆਮ ਆਦਮੀ ਪਾਰਟੀ ਸਰਕਾਰ ਕਹਿੰਦੇ ਬਹੁਤ ਇਮਾਨਦਾਰ ਤੇ ਵਧੀਆ ਹੈ।
ਨਹੀਂ, ਇਮਾਨਦਾਰ ਇਮਾਨਦਾਰ ਪਾਰਟੀ ਹੈ।
ਤੇ ਫਿਰ ਜਿਹੜੇ ਅਫਸਰ ਉਹ ਕਰਪਟ ਆ?
ਇਹ ਅਫਸਰਾਂ ਵਿੱਚ ਜਿੰਨਾ ਕਸੂਰ ਹੈਗਾ ਅਫਸਰਾਂ 'ਚ।
ਤੇ ਜਿਹੜੇ ਉਹਨਾਂ ਦੇ ਜਿਹੜੇ ਆਪਣੀ ਪਾਰਟੀ ਵਰਕਰ ਹੈਗੇ ਆ, ਤੇ ਫਿਰ ਉਹ ਵੀ ਨਾਲ ਰਲੇ ਹੁਣ?
ਦੇਖੋ, ਵਰਕਰ ਤੇ ਜਿਹੜਾ ਲੀਡਰ ਆ ਨਾ, ਲੀਡਰ ਨੇ ਤੇ ਅਫਸਰ ਨੂੰ ਕਹਿਣਾ ਜੀ, ਠੀਕ ਹੈ ਨਾ? ਲੀਡਰ ਦੇ ਉੱਤੇ ਤੇ ਆਪਾਂ ਨਾ ਦੋਸ਼ ਲਾਈਏ। ਲੀਡਰ ਹੁਣ ਸਾਡੇ ਸਾਹਿਬ ਹੁਣੀ ਲੀਡਰ ਆ, ਜੇ ਮੰਨ ਲਓ ਇਹ ਕਹਿਣਗੇ ਵੀ ਸਾਨੂੰ ਵੀ ਇਹ ਕੰਮ ਕਰੋ, ਤੇ ਅਸੀਂ ਉੱਥੇ ਜਾ ਕੇ ਬਸ ਬੋਰੂ ਭਾ ਝਾਲ ਲਏ ਦੋ ਕੁ ਬੰਦਿਆਂ ਦੇ, ਇੱਕ ਨਿੱਕਾ ਜਿਹਾ ਟਰੈਲੂ ਇਹਨਾਂ ਨੇ ਲਾਇਆ ਦਾ ਸੀ ਇੱਕ ਦਿਨ ਮਿੱਟੀ ਦਾ। ਭਾਈ ਇਹ ਤੁਸੀਂ ਦੇ ਉੱਤੇ ਤੇ ਕੋਈ ਦਸ ਵੀ ਟਰਾਲੀਆਂ ਆਉਂਦੀਆਂ ਤੇ ਫਿਰ ਤੁਸੀਂ ਬੁਝਾਉਣੀ।
ਤੇ ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜੇ ਅਫਸਰ ਆ ਉਹ ਕਰਪਟ ਆ?
ਬਿਲਕੁਲ ਅਫਸਰਾਂ 'ਚ।
ਮੈਂ ਕਿਹਾ ਜੀ ਮੇਰੇ ਵੀਰ ਜੀ ਹੈਗੇ ਆ, ਇਹ ਆਮ ਆਦਮੀ ਪਾਰਟੀ ਦੇ ਵਰਕਰ ਆ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਤੁਹਾਡੀ ਸਰਕਾਰ ਰਹੀ ਆ, ਤੁਸੀਂ ਸਰਕਾਰ ਦੇ ਵਿੱਚ ਕੀ ਕਰਾਇਆ? ਕਹਿੰਦੇ ਅਸੀਂ ਕਹਿੰਦੇ ਆ, ਸਾਡੇ ਇੱਥੇ ਮਲਤਾਨੀ ਸਾਹਿਬ ਉਹ ਵੀ ਕਹਿੰਦੇ ਆ, ਪਰ ਜਿਹੜੇ ਅਫਸਰ ਆ ਉਹ ਕਰਪਟ ਆ। ਹੁਣ ਇਹ ਵੀਡੀਓ ਜਦੋਂ ਚਲੇਗੀ ਅਫਸਰਾਂ ਤੱਕ ਜਾਏਗੀ, ਹੁਣ ਦੇਖੋ ਇਹਦਾ ਕੀ ਰਿਜ਼ਲਟ ਆਉਂਦਾ। ਮੁਕੇਰੀਆਂ ਤੋਂ ਕੁਲਵਿੰਦਰ ਹੈਪੀ, Punjab Savera news. ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Savera news. ਇਸ ਟਾਈਮ ਅਸੀਂ ਖੜੇ ਹਾਂ ਮੁਕੇਰੀਆਂ ਦੇ ਪਿੰਡ ਹਲੇੜ ਜਨਾਰਦਨ, ਜਿੱਥੇ ਕਿ ਵੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਬਹੁਤ ਪਾਣੀ ਆਇਆ ਤੇ ਪਿਛਲੇ ਦੋਹਾਂ ਚਾਰਾਂ ਦਿਨਾਂ ਦੇ ਵਿੱਚ ਵੀ ਬਹੁਤ ਪਾਣੀ ਆਇਆ, ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ। ਇਸ ਟਾਈਮ ਅਸੀਂ ਇੱਥੇ ਗਰਾਊਂਡ ਜ਼ੀਰੋ ਤੇ ਖੜੇ ਹਾਂ, ਪਿੰਡ ਦੇ ਵਿੱਚ ਖੜੇ ਹਾਂ। ਟਾਈਮ ਮੇਰੇ ਹਿਸਾਬ ਨਾਲ ਇਸ ਟਾਈਮ ਹੋ ਗਿਆ ਹੋਣਾ ਆ ਸਾਢੇ ਤਿੰਨ ਚਾਰ ਦਾ, ਪੌਣੇ ਚਾਰ ਦਾ ਟਾਈਮ ਆ। ਤੇ ਜੇ ਇਸ ਤੋਂ ਪਹਿਲਾਂ ਦੀ ਅਸੀਂ ਤਸਵੀਰਾਂ ਗਿਆਰਾਂ ਵਜੇ ਦੀਆਂ ਦੇਖਦੇ ਤੇ ਗਿਆਰਾਂ ਵਜੇ ਇਸ ਜਗ੍ਹਾ ਤੇ ਨਹੀਂ ਕੋਈ ਮਾਸਾ ਪਾਣੀ ਨਹੀਂ ਸੀਗਾ ਹਨਾ। ਗਿਆਰਾਂ ਵਜੇ ਇੱਥੇ ਪਾਣੀ ਨਹੀਂ ਸੀਗਾ, ਗਿਆਰਾਂ ਵਜੇ ਇੱਥੇ ਪਾਣੀ ਹੈ ਨਹੀਂ ਸੀਗਾ। ਗਿਆਰਾਂ ਵਜੇ ਤੋਂ ਲਾ ਕੇ ਹੁਣ ਪੌਣੇ ਚਾਰ ਹੋ ਗਏ ਆ। ਜਿਹੜੀਆਂ ਤੁਸੀਂ ਤਸਵੀਰਾਂ ਦੇਖ ਲਓ ਕਿੰਨਾ ਪਾਣੀ ਹੈਗਾ ਆ। ਹੁਣ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਆ, ਜਿਨ੍ਹਾਂ ਦੇ ਇੱਥੇ ਘਰ ਆ ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ ਆ, ਕੋਈ ਸਰਕਾਰ ਵੱਲੋਂ ਇੱਥੇ ਮਦਦ ਕੀਤੀ ਗਈ ਆ ਜਾਂ ਕੋਈ ਆਇਆ ਤੁਹਾਡੀ ਖਬਰ ਸਾਰ ਲੈਣ ਕੀ ਕ- ਅਹ ਹਾਂਜੀ, ਅ- ਗੱਲ ਕਰਦੇ ਆ ਪਿੰਡ ਵਾਸੀਆਂ ਜਿਨ੍ਹਾਂ ਦਾ ਇੱਥੇ ਘਰ ਸਾਹਮਣੇ ਘਰ ਆ, ਪਰ ਉਹ ਘਰ ਨਹੀਂ ਜਾ ਸਕਦੇ ਡਰਦੇ ਪਾਣੀ ਦੇ ਵਿੱਚ। ਗੱਲ ਕਰਦੇ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਜਸਪਾਲ ਸਿੰਘ ਪਿੰਡ ਹਲੇੜ ਤੋਂ ਬੋਲਦਾ ਜੀ।
ਕੀ
ਇਹ ਸਾਹਮਣੇ ਘਰ ਮੇਰਾ ਜੀ।
ਗੱਲ ਕਰ। ਹਾਂਜੀ।
ਪਾਣੀ ਦੇਖੋ ਜੀ ਭਾਜੀ ਕਿੰਨਾ ਹੈਗਾ ਤੇ ਬੜੀ ਔਖੀ ਆ, ਕੋਈ ਆਇਆ ਨਹੀਂ ਬੰਦਾ ਇੱਥੇ ਸਾਨੂੰ ਦੇਖਭਾਲ ਕਰਨ ਕਿ ਤੁਸੀਂ ਕੀ ਕਰਦੇ ਤੇ ਕੀ ਨਹੀਂ ਕਰਦੇ। ਹਾਂਜੀ, ਬੇਨਤੀ ਆ ਵੀ ਉਹ ਹੱਲ ਕੀਤਾ ਜਾਏ। ਹਾਂਜੀ।
ਦੋ ਹਜ਼ਾਰ ਤੇਈ ਦੇ ਵਿੱਚ ਇਸ ਪਿੰਡ ਦੇ ਵਿੱਚ ਬੜੀ ਲੋਕਾਂ ਨੇ ਮਦਦ ਕੀਤੀ ਸੀ ਬਾਹਰੋਂ ਆ ਕੇ। ਹੁਣ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਵੀ ਪਾਣੀ ਇੱਥੇ ਆਇਆ ਸੀ?
ਆਇਆ ਜੀ ਐਤਵਾਰ।
ਤੇ ਕੋਈ ਆਇਆ ਇੱਥੇ?
ਕੋਈ ਨਹੀਂ ਆਇਆ ਜੀ।
ਹਾਂਜੀ, ਕੱਲ ਇੱਥੇ ਮੰਤਰੀ ਵੀ ਆਏ ਤੇ ਐਮਐਲਏ ਵੀ ਆਏ ਆ ਤੇ ਨਾਲ ਐਮਪੀ ਵੀ ਆਏ ਆ, ਡੀਸੀ ਵੀ ਆਏ, ਹੋਰ ਸਾਰੇ ਅਧਿਕਾਰੀ ਆਏ, ਉਹ ਵੀ ਇੱਥੇ ਆਏ?
ਇੱਥੇ ਦੇ ਪੁਲ ਤੇ ਦੇ ਦੂ ਕੇ ਚੱਲ ਗਏ ਜੀ।
ਤੇ ਇੱਥੇ ਨਹੀਂ ਆਏ? ਲੋਕਾਂ ਦੇ ਘਰਾਂ ਨਹੀਂ ਦੇਖਣੇ?
ਨਹੀਂ ਜੀ, ਇੱਥੇ ਨਹੀਂ ਆਏ।
ਹੈਂ? ਲੋਕਾਂ ਦੇ ਘਰਾਂ ਵਿੱਚ ਨਹੀਂ ਆਏ?
ਉਹ ਪੁਲ ਤੋਂ ਹੀ ਵਾਪਸ ਮੁੜ ਗਏ ਜੀ।
ਤੇ ਤੁਸੀਂ ਕਿਹਾ ਨਹੀਂ ਪਿੰਡ ਵਾਲਿਆਂ ਸਾਡੇ ਘਰ ਦੇਖੋ ਆ ਕੇ?
ਭਾਈ ਇਹ ਦੁਨੀਆ ਪਬਲਿਕ ਨਹੀਂ ਇੱਥੇ, ਅਸੀਂ ਕਿਸੇ ਨੂੰ ਨਹੀਂ ਕਿਹਾ, ਨਹੀਂ ਕਿਸੇ ਨੇ ਕੋਈ ਵੀ।
ਨਹੀਂ, ਤੁਹਾਨੂੰ ਦੇਖੋ ਮੇਰੀ ਗੱਲ ਸੁਣੋ, ਹੁਣ ਤੁਸੀਂ ਸਾਹਮਣੇ ਕਿਹਾ ਵੀ ਸਾਡਾ ਸਾਹਮਣੇ ਘਰ ਆ ਹਨਾ, ਹੁਣ ਅੰਦਰ ਕਿੰਨਾ ਕਿੰਨਾ ਪਾਣੀ ਹੋਏਗਾ?
ਪਾਣੀ ਅੰਦਰ ਵੜ ਗਿਆ ਜੀ।
ਹਾਂਜੀ।
ਆਹ ਦੇਖੋ ਤੁਹਾਡੇ ਸਾਹਮਣੇ ਵੜ ਗਿਆ ਦਾ ਪਾਣੀ।
ਅੱਛਾ ਜੀ।
ਪਾਣੀ ਅੰਦਰ ਵੜ ਗਿਆ ਹਾਂਜੀ।
ਪਾਣੀ ਅੰਦਰ ਵੜ ਗਿਆ ਤੇ ਕੋਈ ਮਦਦ ਕੋਈ ਮਿਲੀ?
ਨਹੀਂ ਨਹੀਂ, ਕੋਈ।
ਹੁਣ ਕੀ ਕਹਿਣਾ ਚਾਹੁੰਦੇ ਆ?
ਕੀ ਕਹਿਣਾ ਚਾਹੁੰਦੇ ਜੀ, ਅਸੀਂ ਹਾਲਾਤ ਦੇਖਣ ਵਾਲੇ ਸਾਡੇ।
ਹਾਂ ਹਾਂਜੀ, ਕੀ ਕਹਿਣਾ ਚਾਹੁੰਦੇ ਭਾਜੀ? ਹੁਣ ਤੁਸੀਂ ਬੋਲੋ, ਕੀ ਕਹਿੰਦੇ ਫਿਰ?
ਹੈਲੋ, ਹਾਂਜੀ, ਇਹ ਜਿਹੜਾ ਪਿੰਡ ਸਾਡਾ ਹਲੇੜ ਜਨਾਰਦਨ ਆ, ਇਹ ਅੱਜ ਤੋਂ ਨਹੀਂ, ਇਹ ਸਦੀਆਂ ਤੋਂ ਇਹ ਜਿਹੜੇ ਸਾਡੇ ਪਿੰਡ ਦੇ ਲੋਕ ਦਾਦੇ ਪੜਦਾਦੇ ਇਸੇ ਪਾਣੀ ਮਾਰ ਪਾਣੀ ਦੀ ਮਾਰ ਨਾਲ ਤੇ ਜੇ ਜ਼ਮੀਨ ਤੋਂ ਨਹੀਂ ਤਾਂ ਜਾ ਸਕੇ, ਕਿਉਂ ਕਿ ਹਰ ਸਾਲ ਇੱਥੇ ਪਾਣੀ ਆਂਦਾ। ਉੱਨੀ ਸੌ ਅਠਾਸੀ ਦੇ ਵਿੱਚ ਫਲੱਡ ਆਇਆ ਸੀ, ਉਸ ਵੇਲੇ ਤੁਸੀਂ ਬਣੀ, ਉਹ ਉਹ ਵੀ ਕੰਪਲੀਟ ਨਹੀਂ ਬਣੀ।
ਹੂੰ।
ਹੁਣ ਜਿਹੜੀ ਕੰਪਲੀਟ ਨਹੀਂ ਬਣੀ, ਉੱਥੋਂ ਦੀ ਅੱਗੇ ਜਿੱਥੋਂ ਖ- ਅਹ ਤੱਕ ਬਣਾਈ, ਉਹ ਤੋਂ ਅੱਗੋਂ ਦੀ ਪਾਣੀ ਆ ਜਾਂਦਾ। ਤੁਸੀਂ ਨੂੰ ਜਦੋਂ ਪਾਣੀ ਰੁਕ ਜਾਂਦਾ, ਤੁਸੀਂ ਨੂੰ ਤੋੜ ਦਿੰਦਾ ਤੇ ਅਸੀਂ ਫਿਰ ਪਾਣੀ ਦੀ ਮਾਰ ਚ ਆ ਜਾਂਦੇ ਆ। ਸਾਨੂੰ ਅਸੀਂ ਅਜੇ ਤੱਕ ਆਜ਼ਾਦ ਨਹੀਂ ਹੋਏ। ਲੋਕੀ ਕਹਿੰਦੇ ਆ ਵੀ ਅਸੀਂ ਆਜ਼ਾਦ ਹੋ ਗਏ ਆ, ਅਸੀਂ ਆਜ਼ਾਦ ਨਹੀਂ ਹੈਗੇ, ਅਸੀਂ ਫਿਰ ਗੁਲਾਮ ਤੇ ਗੁਲਾਮ ਆ ਪਾਣੀ ਦੇ ਵਿੱਚ। ਅਸੀਂ ਸਰਕਾਰ ਅੱਗੇ ਮਿਹਰ ਮਿਹਰਬਾਨੀ ਕਰਕੇ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਦੇ ਲੋਕਾਂ ਨੂੰ ਰਹਿਣ ਵਾਸਤੇ ਕਿਤੇ ਬਾਹਰ ਕਿਤੇ ਕਲੋਨੀ ਦਿੱਤੀ ਜਾਵੇ, ਤਾਂ ਜੋ ਇਹ ਲੋਕ ਬਰਸਾਤ ਦੇ ਦਿਨਾਂ ਦੇ ਵਿੱਚ ਆਪਣਾ ਸੁੱਖ ਦੀ ਨੀਂਦ ਸੌ ਸਕਣ। ਇਹ ਬਿਲਕੁਲ ਇਹਨਾਂ ਨੂੰ ਅੱਜ ਦਸ ਪੰਦਰਾਂ ਦਿਨ ਹੋ ਗਏ ਆ, ਇਹ ਸੁੱਤੇ ਨਹੀਂ ਹੈਗੇ।
ਜੇ ਕਿਤੇ ਅਸੀਂ ਗੱਲ ਕਰੀਏ ਵੀ ਹਫਤਾ ਪਹਿਲਾਂ, ਦਸ ਦਿਨ ਪਹਿਲਾਂ ਇੱਥੇ ਤੁਸੀਂ ਬੰਨ ਬੰਨਣ ਵਾਸਤੇ ਆਏ ਸੀਗੇ, ਹਨਾ?
ਹਾਂਜੀ, ਉਹ ਆਏ ਸੀਗੇ, ਉਹ ਕੋਈ ਟਾਈਮ ਨਹੀਂ ਹੈਗਾ ਬੰਨਣ ਦਾ। ਉਹ ਤੇ ਮੁਰਦੇ ਦੇ ਮੂੰਹ ਦੇ ਵਿੱਚ ਪਾਣੀ ਪਾਉਣ ਵਾਲੀ ਗੱਲ ਹੈ। ਉਹ ਤੇ ਪਾਣੀ ਜ- ਜਿਹੜੇ ਉਹ ਤੁਸੀਂ ਬੰਨ੍ਹਦੇ ਆ, ਉਹ ਤੇ ਉਸੇ ਵੇਲੇ ਵੀ ਰੁੱੜ ਰੁੜ ਜਾਂਦੀ ਹੈ। ਤੇ ਮੈਂ ਸਰਕਾਰ ਅੱਗੇ ਅਪੀਲ ਕਰਦਾ ਕਿ ਇਸ ਪਿੰਡ ਵਾਲਿਆਂ ਨੂੰ ਬਾਹਰ ਕਿਤੇ ਕਲੋਨੀ ਦਿੱਤੀ ਬਣਾ ਕੇ ਦਿੱਤੀ ਜਾਵੇ, ਤੇ ਜੇ ਸਰਕਾਰ ਸਾਡੀ ਮਦਦ ਕਰੇ ਤਾਂ ਅਸੀਂ ਸਰਕਾਰ ਦੇ ਧੰਨਵਾਦੀ।
ਹੁਣ ਤੁਹਾਡੀ ਕਿੰਨੀ ਉਮਰ ਹੋ ਚੱਲੀ ਹੈ ਇਸ
ਮੇਰੀ ਉਮਰ ਹੋ ਗਈ ਹੈ ਜੀ ਪਚੱਤਰ ਸਾਲ।
ਤੇ ਕੀ ਕਹਿੰਦੇ, ਹਰ ਦੋਆਂ ਤਿੰਨਾਂ ਸਾਲਾਂ ਬਾਅਦ?
ਦੋ ਤਿੰਨ ਸਾਲਾਂ ਨੂੰ ਸਾਡੇ ਤੇ ਹਰ ਹੀ ਹਰ ਸਾਲ ਹੀ ਆਂਦਾ ਰਿਹਾ, ਤੇ ਦੋ ਤਿੰਨ ਸਾਲ ਦਾ ਤੇ ਇਹ ਤੇ ਤੁਸੀਂ ਵਜਣ ਦਾ ਰੁਕਿਆ।
ਤੇ ਕੋਈ ਹੱਲ ਨਹੀਂ ਹੋਇਆ?
ਉਹਦਾ ਹੱਲ ਤੇ ਇਹੋ ਹੀ ਹੱਲ ਇਹੋ ਹੀ ਹੋਇਆ ਵੀ ਪਾਣੀ ਆ ਗਿਆ ਤੇ ਚੱਲ ਗਿਆ ਜੀ। ਜਿਹੜੇ ਜਾਗਦੇ ਸੀ ਜਾਗਦੇ ਰਹਿ ਗਏ, ਜਿਹੜੇ ਸੁੱਤੇ ਸੀ ਉਹ ਸੁੱਤੇ ਰਹਿ ਗਏ।
ਸੁੱਤੇ ਰਹਿ ਗਏ।
ਸਰਕਾਰਾਂ ਵੀ ਸੁੱਤੀਆਂ ਰਹਿ ਗਈਆਂ।
ਹੁਣ ਤੁਹਾਡਾ ਕਹਿਣ ਦਾ ਮਤਲਬ ਵੀ ਹੁਣ ਲੋਕਾਂ ਨੂੰ ਜਾਗਣਾ ਚਾਹੀਦਾ, ਜੇ ਲੋਕ ਨਾ ਜਾਗਣ ਤੇ ਵੀ ਸਾਰੀ ਉਮਰ
ਸਾ- ਅਸੀਂ ਤੇ ਜਿਹੜੀ ਉਮਰ ਆਪਣੀ ਕੱਢ ਲਈ ਆ, ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹ ਸਾਨੂੰ ਯਾਦ ਕਰਕੇ ਰੋਇਆ ਕਰੇਗੀ।
ਤੇ ਇਹ ਕਿੰਨੇ ਟਾਈਮ ਦੇ ਵਿੱਚ ਅੱਜ ਜਿਹੜਾ ਅੱਜ ਸਵੇਰੇ ਪਾਣੀ ਆ, ਸਵੇਰੇ ਇੱਥੇ ਸੁੱਕਾ ਸੀ ਸਰ?
ਇੱਥੇ ਸੁੱਕਾ ਸੀਗਾ ਸਵੇਰੇ। ਇਹ ਸਾਨੂੰ ਪਤਾ ਨਹੀਂ ਵੀ ਕਿਸੇ ਵੇਲੇ ਆਇਆ, ਸਾਡੇ ਸੁੱਤਿਆਂ ਸਾਡੇ ਮੰਜਿਆਂ ਥੱਲੇ ਵੀ ਆ ਸਕਦਾ।
ਤੇ ਏਦਾਂ ਹੋਇਆ ਕਦੀ?
ਹਾਂਜੀ, ਹੋਇਆ ਜੀ, ਕਈ ਵਾਰ ਹੋਇਆ ਲੋਕਾਂ ਨਾਲ।
ਤੇ ਜਦੋਂ ਜਦੋਂ ਤੁਸੀਂ ਰਾਤ ਸੌਂਦੇ, ਸਵੇਰੇ ਉੱਠ ਕੇ ਦੇਖਿਆ ਮੱਥੇ ਥੱਲੇ, ਮੰਜੇ ਥੱਲੇ ਪਾਣੀ?
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਇਹ ਤੇ ਅਠਾਸੀ ਤੋਂ ਪਹਿਲੇ ਏਦਾਂ ਹੁੰਦਾ, ਜਦੋਂ ਤੁਸੀਂ ਨਹੀਂ ਹੁੰਦੀ, ਇਹੋ ਹਾਲ ਹੁੰਦਾ ਸੀ ਲੋਕਾਂ ਦਾ। ਜੁੱਲੀਆਂ ਲੋਕਾਂ ਦੀਆਂ ਰੁੜ ਜਾਣੀਆਂ, ਕੁੱਲੀਆਂ ਲੋਕਾਂ ਦੀਆਂ ਰੁੜ ਜਾਣੀਆਂ, ਸਵੇਰ ਦੁਪਹਿਰ ਕੱਛਾਂ 'ਚ ਕੱਛਾਂ ਬਾਹਾਂ ਦੇ ਕੇ ਤੇ ਰੋਲੀ ਬੁੱਢੀਆਂ ਨੇ ਬਹਿ ਜਾਣਾ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹੋ ਸਰਕਾਰ ਅੱਗੇ ਅਪੀਲ ਕਰਦੇ ਹਾਂ ਵੀ ਸਾਨੂੰ ਇੱਥੇ ਇਸ ਪਿੰਡ ਵਾਲਿਆਂ ਨੂੰ ਕੋਈ ਕਿਤੇ ਕਲੋਨੀ ਬਣਾ ਦੇਣ ਤੇ ਉਹ ਜਿਹੜੇ ਜਿਹੜੇ ਬਰਸਾਤ ਦੇ ਦੇਣਾ ਉੱਥੇ ਜਾ ਕੇ ਕਰਨ।
ਪਿੰਡ ਵਾਸੀ ਨਾਲ ਅਸੀਂ ਗੱਲਬਾਤ ਕੀਤੀ ਆ, ਉਹਨਾਂ ਨੇ ਆਪਣਾ ਦੁੱਖ ਦੱਸਿਆ ਵੀ ਉਹ ਕਹਿੰਦੇ ਵੀ ਜਿਹੜਾ ਪਾਣੀ ਹਰ ਸਾਲ ਹੀ ਆਉਂਦਾ ਆ, ਪਰ ਇਹਦਾ ਹੱਲ ਕੋਈ ਨਹੀਂ ਹੁੰਦਾ ਆ, ਵੀ ਜਾਂ ਤਾਂ ਇਹਦਾ ਪੱਕਾ ਹੱਲ ਹੋਵੇ। ਉਹਨਾਂ ਨੇ ਇੱਕ ਹੈਰਾਨਜਨਕ ਗੱਲ ਇਹ ਵੀ ਦੱਸੀ ਆ ਵੀ ਜਦੋਂ ਬਰਸਾਤ ਹੁੰਦੀ ਆ, ਅਸੀਂ ਤਾਂ ਬਰਸਾਤ ਦੇ ਵਿੱਚ ਜਦੋਂ ਸੌਂਦੇ ਆ ਉਹ ਤਾਂ ਸੁੱਕਾ ਹੁੰਦਾ, ਜਦੋਂ ਸਵੇਰੇ ਉੱਠ ਕੇ ਦੇਖਦੇ ਆ ਸਾਡੇ ਮੰਜਿਆਂ ਥੱਲੇ ਪਾਣੀ ਜਾਂਦਾ ਹੁੰਦਾ ਆ, ਪਾਣੀ ਇੰਨਾ ਹੁੰਦਾ ਆ ਵੀ ਅਸੀਂ ਕੀ ਕਹਦੇ। ਤੁਹਾਨੂੰ ਫੇਰ ਇੱਕ ਵਾਰੀ ਲਾਈਵ ਤਸਵੀਰਾਂ ਦੱਸੇ ਕੈਮਰਾ। ਇਹ ਪਾਣੀ ਕੋਈ ਉਹ ਸਟਿਲ ਨਹੀਂ ਹੈਗਾ ਆ, ਇਹ ਰਨਿੰਗ ਚੱਲਦਾ ਪਿਆ ਪਾਣੀ ਆ, ਤੁਸੀਂ ਬੰਦਾ ਪਾਣੀ ਆ ਪਿੰਡ ਦੇ ਵਿੱਚ। ਇਸ ਪਿੰਡ ਦੇ ਵਿੱਚ ਅਕਸਰ ਹੀ ਬਹੁਤ ਪਾਣੀ ਆਉਂਦਾ ਆ। ਅਸੀਂ ਇਸ ਇਲਾਕੇ ਦੀ ਇੱਥੇ ਮੁਕੇਰੀਆਂ ਦੇ ਲਾਗੇ ਵੀ ਜਿੰਨੇ ਵੀ ਸਾਰੇ ਹਰ ਇੱਕ ਪਿੰਡ ਦੇ ਵਿੱਚ ਜਾਂਦੇ ਆ, ਗਰਾਊਂਡ ਜ਼ੀਰੋ ਦੇ ਵਿੱਚ ਜਾਂਦੇ ਆ, ਦੱਸਦੇ ਲੋਕਾਂ ਦੀਆਂ ਮੁਸ਼ਕਲਾਂ ਵੀ ਸੋ ਦੇਖਦੇ ਆ ਵੀ ਕੀ ਕੀ ਲੋਕਾਂ ਦੀਆਂ ਮੁਸ਼ਕਲਾਂ ਆ। ਸਰਕਾਰਾਂ ਕਹਿੰਦੇ ਜਿਹੜੀਆਂ ਮਰਜ਼ੀ ਆ ਜਾਣ, ਪਰ ਕੋਈ ਹੱਲ ਨਹੀਂ ਹੁੰਦਾ ਆ। ਹੋਰ ਆ ਸਾਡੇ ਨਾਲ ਬੀਬੀਆਂ, ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ?
ਅੰਕਲ ਇੱਥੇ ਰਹੋ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੈਗੇ ਨਾ? ਨਹੀਂ ਨਹੀਂ, ਤੁਸੀਂ ਕੁਝ ਬੋਲਣਾ ਚਾਹੁੰਦੇ ਸੀ?
ਨਹੀਂ, ਬੋਲਦੇ ਸਾਡੇ ਘਰ ਵਾਲਾ ਹੀ ਹੈ।
ਹਾਂਜੀ, ਕੀ?
ਉਹ ਸਾਡੇ ਇਕੱਠੇ ਹੀ ਅਸੀਂ।
ਅੱਛਾ, ਉਹ ਘਰ ਤੁਹਾਡਾ ਹੀ ਆ?
ਹਾਂਜੀ, ਸਾਡੇ ਘਰ ਤੇ ਸਾਡੇ ਘਰ ਆ, ਸਾਰੇ ਘਰ ਦਾ ਵੀ ਉੱਧਰ ਵੱਡੀ ਦਾ ਦੂਈ ਦਾ ਵੀ ਇਹ ਸਾਡੇ ਘਰ ਆ। ਇਹ ਆ ਕੁੜੀ ਸਾਡੀ।
ਹਾਂਜੀ।
ਇਹ ਵੀ ਇੱਥੇ ਹੀ ਆ।
ਅੰਦਰ ਪਾਣੀ
ਉਹਦੇ ਪਿਛਲੇ ਬੰਨੇ ਤਿੰਨ ਘਰ ਹੋਰ ਹੈ ਹਜੇ ਜਿਹੜੇ ਪਾਣੀ ਦੇ ਵਿੱਚ ਆ।
ਸਾਰੀ ਗਲੀ ਆ ਸਾਡੀ, ਨਾ ਗਲੀ ਪੱਕੀ ਆ ਨਾ ਕੁਛ, ਸਾਰੀ ਮਿੱਟੀ ਮਿੱਟੀ ਆ।
ਗਰੀਬ ਪਰਿਵਾਰ ਆ ਸਾਰਾ ਇੱਥੇ ਸਾਰੇ।
ਇਹ ਸਾਡਾ ਸਾਰਾ ਟੱਬਰ ਸਾਡਾ।
ਗਰੀਬ ਬਸਤੀ ਇੱਥੇ।
ਸਾਡੇ ਚਾਰ ਘਰ ਆ ਜਿਹੜਾ ਜ਼ਿਆਦਾ।
ਜਦੋਂ ਅਸੀਂ ਪਿੰਡ ਦੇ ਵਿੱਚ ਆਏ ਆ, ਦੇਖੋ ਲੋਕਾਂ ਦਾ ਦਰਦ, ਉਹ ਕਹਿੰਦੇ ਵੀ ਇੱਥੇ ਪਾਣੀ ਪਾਣੀ ਆ। ਇੱਕ ਭਾਜੀ ਆ ਬੜੇ ਕਾਲੇ, ਉਹਨਾਂ ਨਾਲ ਗੱਲਬਾਤ ਕਰਦੇ। ਭਾਜੀ, ਕੀ ਕਹਿਣਾ ਚਾਹੁੰਦੇ?
ਇਹ ਸਾਰੇ ਜਿਹੜੇ ਘਰ ਆ ਸਾਡੇ ਆਪਣੇ ਆ। ਇਹ ਅੱਜ ਤੋਂ ਅਠਾਸੀ ਤੋਂ ਲੈ ਕੇ ਜਦੋਂ ਵੀ ਆਉਂਦਾ ਆ, ਇਹ ਸਾਰੀ ਗਰੀਬ ਆਬਾਦੀ ਆ।
ਤੇ ਤੁਸੀਂ ਆਮ ਆਦਮੀ ਪਾਰਟੀ ਦੇ ਬੜੇ ਖਾਸਮ ਖਾਸ ਹੋ।
ਹਾਂ, ਹੈਗੇ ਜ਼ਰੂਰ ਹੈ ਜੀ ਅਸੀਂ।
ਤੇ ਪਰ ਆ ਤਿੰਨ ਸਾਲ ਆਮ ਆਦਮੀ ਪਾਰਟੀ ਨੇ ਕੋਈ ਕੰਮ ਨਹੀਂ ਕਰਾਇਆ ਪਿੰਡ ਦਾ?
ਕੋਈ ਕੰਮ ਨਹੀਂ ਕਰਾਇਆ ਜੀ।
ਕਿਉਂ? ਕੀ ਗੱਲ?
ਦੇਖੋ, ਜੇ ਭਗਵੰਤ ਮਾਨ ਸਾਹਿਬ ਜੇ ਕਹਿ ਦਿੰਦੇ, ਉੱਥੋਂ ਆਰਡਰ ਦੇ ਦੇ, ਜਿਹੜੇ ਗਾੜੀ ਮੁਲਾਜ਼ਮ ਆ ਨਾ, ਉਹ ਇੱਥੇ ਆ ਕੇ ਗੋਂਗਲੂਆਂ ਤੋਂ ਮਿੱਟੀ ਝਾੜ ਜਾਂਦੇ।
ਤੇ ਤੁਹਾਡੇ ਮਲਤਾਨੀ ਸਾਹਿਬ ਖਾਸ ਆ, ਉਹ ਨਹੀਂ ਕੰਮ ਕਰਾਉਂਦੇ?
ਮੁਲਤਾਨੀ ਸਾਹਿਬ ਮੁਲਤਾਨੀ ਸਾਹਿਬ ਉਹਨਾਂ ਨੇ ਕੰਮ ਕੀਤਾ ਜੀ।
ਕੀ ਕੀਤਾ ਜੀ ਕੰਮ? ਆ ਤਾਂ ਆ ਕੰਮ ਨੇ ਸਾਹਮਣੇ ਕੰਮ ਦਿਖਦਾ, ਇਹ ਤਾਂ ਪਾਣੀ ਆ ਜੀ।
ਉਹਨਾਂ ਦਾ ਜੀ ਦੇਖੋ ਜਿਹੜਾ ਕਾਰੋਬਾਰ ਆ ਨਾ, ਜੇ ਮੁਲਤਾਨੀ ਸਾਹਿਬ ਉਹਨਾਂ ਨੇ ਉੱਥੇ ਅਫਸਰਾਂ ਨੂੰ ਕਹਿਣਾ ਆ। ਕੱਲ ਵੀ ਇੱਥੇ ਗੱਲ ਹੋਈ ਤੁਸੀਂ ਦੇ, ਉਹਨਾਂ ਨੇ ਕਿਹਾ ਜੀ ਤੁਸੀਂ ਹੁਣ ਕਰਨ ਦੇ ਜੇਈ ਸਾਹਿਬ ਨੂੰ ਗੱਲ ਲੱਗੇ, ਜੇਈ ਸਾਹਿਬ ਕਹਿਣ ਲੱਗੇ ਜੀ ਅਸੀਂ ਮਿੱਟੀ ਲੱਗੇ ਤੇ ਬੋਰੂ ਭਰਨ ਦੇ ਰਹੇ ਆ। ਉੱਥੇ ਹੀ ਮੇਰੀ ਗੱਲ ਹੋਈ, ਮੈਂ ਕਿਹਾ ਯਾਰ ਹੁਣ ਤਾਂ ਤੁਸੀਂ ਬੋਰੂ ਲਾਪੇ ਭਰਨ, ਇਹ ਤੇ ਤੁਹਾਨੂੰ ਤੇਈ ਤੋਂ ਲੈ ਕੇ ਭਰਨਾ ਚਾਹੀਦਾ ਸੀ, ਤੁਸੀਂ ਤੇ ਉੱਤੇ ਰਿਪੇਅਰ ਕੀਤੀ ਨਹੀਂ ਤੁਸੀਂ।
ਤੇ ਪਿੰਡਾਂ ਵਿੱਚ ਤੁਸੀਂ ਘੁੰਮਦੇ ਚਿੱਟੇ ਕੁੜਤੇ ਪਜਾਮੇ ਤੇ ਤੇ ਤੁਸੀਂ ਜਾ ਕੇ ਤੁਸੀਂ ਨਹੀਂ ਕਹਿ ਸਕਦੇ ਸਾਡੇ ਕੰਮ ਤੇ ਸਾਡੇ ਪਿੰਡ ਦਾ ਕੰਮ ਕਰੋ?
ਇਹ ਤੁਸੀਂ ਬਿਲਕੁਲ ਜੀ, ਅਸੀਂ ਮੁਲਤਾਨੀ ਸਾਹਿਬ ਉਹਨਾਂ ਨੂੰ ਕਹਿੰਦੇ।
ਨਹੀਂ, ਮਲਤਾਨੀ ਸਾਹਿਬ ਨੇ ਤੁਸੀਂ ਹੁਣ ਕਿਹਾ, ਤੁਸੀਂ ਦੋਵਾਂ ਸਾਲਾਂ ਬਾਅਦ ਤੁਸੀਂ ਸੁੱਤੇ ਰਹੇ ਤੇ ਤੁਹਾਨੂੰ ਪਹਿਲਾਂ ਨਹੀਂ ਚੇਤਾ ਆਇਆ ਵੀ ਅਸੀਂ ਕੰਮ ਕਰਾਈਏ ਪਿੰਡ ਦਾ?
ਬਿਲਕੁਲ, ਅਸੀਂ ਕਿਹਾ ਜੀ ਜਿਹੜੇ ਅਫਸਰ ਲੋਕ ਆ ਨਾ।
ਭਾਈ, ਤੁਸੀਂ ਕਹਿਣਾ ਕੋਈ ਕਹਿਣਾ ਚਾਹੁੰਦੇ ਹੋ ਨਾ?
ਹਾਂ।
ਸਰ, ਮੈਂ ਸ਼ਾਰਟਲੀ ਇੱਕ ਬਰੀਫ ਜਿਹਾ ਕਰਨਾ ਚਾਹੁੰਦਾ। ਇਹ ਸੰਨ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਇਹ ਹੜ੍ਹ ਆਇਆ ਸੀਗਾ ਸਾਡੇ ਪਹਿਲੇ ਦੋ ਹਜ਼ਾਰ ਤੇਈ ਦੇ ਵਿੱਚ, ਅਸੀਂ ਉਦੋਂ ਵੀ ਬੇਨਤੀ ਕੀਤੀ ਸੀ ਸਰਕਾਰ ਨੂੰ ਵੀ ਇਹ ਤੁਸੀਂ ਬੰਨ੍ਹ ਨੂੰ ਸਾਡੇ ਨਾਲ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਜੀਟੀ ਰੋਡ ਤੋਂ ਰੱਖ ਕੇ ਕੁਛ ਏਰੀਆ ਹਿਮਾਚਲ ਪ੍ਰਦੇਸ਼ ਦਾ ਪੈਂਦਾ, ਉਹ ਡੇਢ ਕਿਲੋਮੀਟਰ ਏਰੀਆ ਆ। ਜਿਹੜਾ ਪੁਲ ਦੇ ਥੱਲੇ ਪਾਣੀ ਜਿਹੜਾ ਆ, ਉਹ ਉੱਥੋਂ ਡਾਈਵਰਟ ਹੋ ਜਾਂਦਾ। ਪਾਣੀ ਜਿਹੜਾ ਉਹ ਆ ਜਾਂਦਾ ਹੈ ਇੱਧਰ, ਅ, ਅ, ਹਿਮਾਚਲ ਦੇ ਵਿੱਚੋਂ ਇੱਧਰ ਨੂੰ ਆ ਜਾਂਦਾ। ਪੰਜਾਬ ਦੇ ਏਰੀਆ ਦੇ ਵਿੱਚ ਜਿਹੜੀ ਧੁੱਸੀ ਬੰਨ ਹੈਗਾ, ਉਹ ਇੱਕ ਸਿਰਫ ਡੇਢ ਕਿਲੋਮੀਟਰ ਬੰਨ ਹੈਗਾ, ਬਾਕੀ ਅੱਗੇ ਬੰਨ ਹੈ ਨਹੀਂ। ਅਸੀਂ ਕੱਲ ਵੀ ਇੱਥੇ ਚੱਬੇਵਾਲ ਸਾਹਿਬ ਵੀ ਆਏ ਸੀਗੇ, ਹੋਰ ਪ੍ਰਸ਼ਾਸਨ ਵੀ ਆਇਆ ਸੀਗਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਰ, ਇਹ ਧੁੱਸੀ ਬੰਨ ਨੂੰ ਇਸ ਜੀਟੀ ਰੋਡ ਤੋਂ ਲੈ ਕੇ ਬਾਬੂਪੁਰ ਮੀਰਪੁਰ ਤੱਕ ਜਿਹੜਾ ਹੈ, ਇਹ ਧੁੱਸੀ ਬੰਨ ਨੂੰ ਮਜ਼ਬੂਤ ਤੇ ਉੱਚਾ ਤੇ ਔਰ ਦਰਿਆ ਵਾਲੀ ਸਾਈਡ ਤੇ ਜਿਹੜੀ ਹੈ ਪੈਚ ਵਰਕ, ਜਿਹੜਾ ਪੱਥਰ ਦਾ ਪੈਚ ਵਰਕ ਕੀਤਾ ਜਾਵੇ ਤਾਂ ਜੇ
ਮੇਰੇ ਹਿਸਾਬ ਨਾਲ ਦਸ ਦਿਨ ਪਹਿਲਾਂ ਹੀ ਬੰਨ ਕੇ ਗਏ।
ਸਰ, ਉਹ ਤਾਂ ਮਾੜਾ ਮੋਟਾ ਜਿਹੜਾ ਇੱਕ ਤੋਂ ਡੈਮੇਜ ਸੀਗਾ ਉਹ ਬਣਾ।
ਜਿੱਦਾਂ ਵੀ ਗੋਂਗਲੂਆਂ ਤੇ ਮਿੱਟੀ ਝੜਦੇ।
ਸਰ, ਚਲੋ ਕੁਝ ਵੀ ਹੈ, ਪਰ ਆਏ ਲੇਟ ਨਹੀਂ ਆਏ ਨੇ, ਉਹਨੂੰ ਆਉਣਾ ਚਾਹੀਦਾ ਸੀ, ਪਹਿਲੇ ਆਉਣਾ ਚਾਹੀਦਾ, ਪਹਿਲੇ ਦੇਖਣਾ ਚਾਹੀਦਾ।
ਮੈਂ ਕਿਹਾ ਜੀ ਇੱਕ
ਸਰ, ਦੋ ਮਹੀਨੇ ਪਹਿਲੇ ਅਸੀਂ ਦੋ- ਉਹਨਾਂ ਨੂੰ ਦੋ ਹਜ਼ਾਰ ਤੇਈ ਵਿੱਚ ਕਿਹਾ ਸੀਗਾ ਕਿ ਇਹ ਸਾਡੀ ਧੁੱਸੀ ਬੰਨ ਨੂੰ ਉੱਚਾ ਚਾਰ ਫੁੱਟ ਉੱਚਾ ਕੀਤਾ ਜਾਵੇ ਔਰ ਇਹਨੂੰ ਅ, ਉੱਪਰੋਂ ਪੱਕਾ ਕੀਤਾ ਜਾਵੇ, ਜਿਸ ਤਰ੍ਹਾਂ ਗੁਰਦਾਸਪੁਰ ਦੇ ਵਿੱਚ ਹੋਇਆ। ਉਹਨਾਂ ਨੇ ਆਪਣੀ ਧੁੱਸੀ ਬੰਨ ਨੂੰ ਉੱਚਾ ਕਰਕੇ ਔਰ ਉੱਪਰੋਂ ਦੀ ਸੜਕ ਬਣਾਤੀ ਹੈ। ਅਸੀਂ ਇਸ ਤਰ੍ਹਾਂ ਹੀ ਚਾਹੁੰਦੇ ਹਾਂ ਵੀ ਇਹ ਤੁਸੀਂ, ਕਿਉਂਕਿ ਪਾਣੀ ਜਿਹੜਾ ਨੀਚੇ ਤੋਂ ਆ ਕੇ ਲੈਵਲ ਹੈ, ਓਵਰਫਲੋ ਹੋ ਜਾਂਦਾ ਪਾਣੀ, ਉਹ ਸਿੱਧਾ ਇੱਧਰੋਂ ਬਾਈਪਾਸ।
ਮੈਂ ਕਿਹਾ ਵੀ ਤੁਹਾਡੇ ਕਹਿਣ ਦਾ ਮਤਲਬ ਵੀ ਜਦੋਂ ਹੁਣ ਬੰਨ ਬਣ ਕੇ ਗਏ, ਇੱਕ ਸਿਆਣਿਆਂ ਦੀ ਹੈਗੀ ਕਹਾਵਤ ਵੀ ਜਦੋਂ ਜਦੋਂ ਇਹ ਜੰਜ ਤੇ ਬੰਨੋ ਬੰਨੋ ਕੁੜੀ ਦੇ
ਇਹ ਬੰਨ- ਇਹ ਸਰ- ਸਰ, ਇਹ ਇਹ ਬੰਨ ਨਹੀਂ ਹੈ, ਇੱਕ ਛੋਟੀ ਜਿਹੀ ਬੱਟ ਟਾਈਪ ਹੈਗਾ। ਇਹ ਇਹ ਕੁਝ ਵੀ ਨਹੀਂ, ਤ- ਧੱਸੂ ਜੀ ਮਿੱਟੀ ਹੈ, ਇਹ ਕੰਮ ਨਹੀਂ ਕਰਦਾ। ਜਦੋਂ ਪਾਣੀ ਆਉਂਦਾ ਤੇ ਉਹ ਰੁੜ ਜਾਂਦੀ ਹੈ।
ਰੁੜ ਜਾਂਦੀ ਹੈ।
ਅੱਛਾ, ਅਸੀਂ ਕਹਿੰਦੇ ਪੱਕਾ ਇੰਤਜ਼ਾਮ ਸਰਕਾਰ ਕਰਕੇ ਦੇਵੇ।
ਪੱਕਾ ਇੰਤਜ਼ਾਮ ਹੋਣਾ ਮੈਂ ਕਹਿੰਦਾ ਤੇ ਭਾਜੀ ਕੁਝ ਕਹਿਣਾ ਚਾਹੁੰਦੇ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਗੱਲ ਜਿਹੜੀ ਤੁਸੀਂ ਕਹੀ ਹੈ ਗੋਂਗਲੋ ਤੇ ਮਿੱਟੀ, ਬਿਲਕੁਲ ਮੁਲਾਜ਼ਮ ਜਿਹੜੇ ਲੋਕ ਆ ਨਾ ਜੀ, ਇਹਨਾਂ ਨੇ ਸਾਨੂੰ ਸਦਾਈ ਬਣਾਇਆ ਦਾ।
ਤੇ ਆਮ ਆਦਮੀ ਪਾਰਟੀ ਸਰਕਾਰ ਕਹਿੰਦੇ ਬਹੁਤ ਇਮਾਨਦਾਰ ਤੇ ਵਧੀਆ ਹੈ।
ਨਹੀਂ, ਇਮਾਨਦਾਰ ਇਮਾਨਦਾਰ ਪਾਰਟੀ ਹੈ।
ਤੇ ਫਿਰ ਜਿਹੜੇ ਅਫਸਰ ਉਹ ਕਰਪਟ ਆ?
ਇਹ ਅਫਸਰਾਂ ਵਿੱਚ ਜਿੰਨਾ ਕਸੂਰ ਹੈਗਾ ਅਫਸਰਾਂ 'ਚ।
ਤੇ ਜਿਹੜੇ ਉਹਨਾਂ ਦੇ ਜਿਹੜੇ ਆਪਣੀ ਪਾਰਟੀ ਵਰਕਰ ਹੈਗੇ ਆ, ਤੇ ਫਿਰ ਉਹ ਵੀ ਨਾਲ ਰਲੇ ਹੁਣ?
ਦੇਖੋ, ਵਰਕਰ ਤੇ ਜਿਹੜਾ ਲੀਡਰ ਆ ਨਾ, ਲੀਡਰ ਨੇ ਤੇ ਅਫਸਰ ਨੂੰ ਕਹਿਣਾ ਜੀ, ਠੀਕ ਹੈ ਨਾ? ਲੀਡਰ ਦੇ ਉੱਤੇ ਤੇ ਆਪਾਂ ਨਾ ਦੋਸ਼ ਲਾਈਏ। ਲੀਡਰ ਹੁਣ ਸਾਡੇ ਸਾਹਿਬ ਹੁਣੀ ਲੀਡਰ ਆ, ਜੇ ਮੰਨ ਲਓ ਇਹ ਕਹਿਣਗੇ ਵੀ ਸਾਨੂੰ ਵੀ ਇਹ ਕੰਮ ਕਰੋ, ਤੇ ਅਸੀਂ ਉੱਥੇ ਜਾ ਕੇ ਬਸ ਬੋਰੂ ਭਾ ਝਾਲ ਲਏ ਦੋ ਕੁ ਬੰਦਿਆਂ ਦੇ, ਇੱਕ ਨਿੱਕਾ ਜਿਹਾ ਟਰੈਲੂ ਇਹਨਾਂ ਨੇ ਲਾਇਆ ਤਾਂ ਸੀ ਇੱਕ ਦਿਨ ਮਿੱਟੀ ਦਾ। ਭਾਈ, ਇਹ ਤੁਸੀਂ ਦੇ ਉੱਤੇ ਤੇ ਕੋਈ ਦਸ ਵੀ ਟਰਾਲੀਆਂ ਆਉਂਦੀਆਂ ਤੇ ਫਿਰ ਤੁਸੀਂ ਬੁਝਾਉਣੀ।
ਤੇ ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜੇ ਅਫਸਰ ਆ ਉਹ ਕਰਪਟ ਆ?
ਬਿਲਕੁਲ ਅਫਸਰਾਂ 'ਚ।
ਮੈਂ ਕਿਹਾ ਜੀ ਮੇਰੇ ਵੀਰ ਜੀ ਹੈਗੇ ਆ, ਇਹ ਆਮ ਆਦਮੀ ਪਾਰਟੀ ਦੇ ਵਰਕਰ ਆ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਤੁਹਾਡੀ ਸਰਕਾਰ ਰਹੀ ਆ, ਤੁਸੀਂ ਸਰਕਾਰ ਦੇ ਵਿੱਚ ਕੀ ਕਰਾਇਆ? ਕਹਿੰਦੇ ਅਸੀਂ ਕਹਿੰਦੇ ਆ, ਸਾਡੇ ਇੱਥੇ ਮਲਤਾਨੀ ਸਾਹਿਬ ਉਹ ਵੀ ਕਹਿੰਦੇ ਆ, ਪਰ ਜਿਹੜੇ ਅਫਸਰ ਆ ਉਹ ਕਰਪਟ ਆ। ਹੁਣ ਇਹ ਵੀਡੀਓ ਜਦੋਂ ਚਲੇਗੀ, ਅਫਸਰਾਂ ਤੱਕ ਜਾਏਗੀ। ਹੁਣ ਦੇਖੋ ਇਹਦਾ ਕੀ ਰਿਜ਼ਲਟ ਆਉਂਦਾ। ਮੁਕੇਰੀਆਂ ਤੋਂ ਕੁਲਵਿੰਦਰ ਹੈਪੀ, Punjab Savera news. ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Savera news. ਇਸ ਟਾਈਮ ਅਸੀਂ ਖੜੇ ਹਾਂ ਮੁਕੇਰੀਆਂ ਦੇ ਪਿੰਡ ਹਲੇੜ ਜਨਾਰਦਨ, ਜਿੱਥੇ ਕਿ ਵੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਬਹੁਤ ਪਾਣੀ ਆਇਆ ਤੇ ਪਿਛਲੇ ਦੋਹਾਂ ਚਾਰਾਂ ਦਿਨਾਂ ਦੇ ਵਿੱਚ ਵੀ ਬਹੁਤ ਪਾਣੀ ਆਇਆ, ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ। ਇਸ ਟਾਈਮ ਅਸੀਂ ਇੱਥੇ ਗਰਾਊਂਡ ਜ਼ੀਰੋ ਤੇ ਖੜੇ ਹਾਂ, ਪਿੰਡ ਦੇ ਵਿੱਚ ਖੜੇ ਹਾਂ। ਟਾਈਮ ਮੇਰੇ ਹਿਸਾਬ ਨਾਲ ਇਸ ਟਾਈਮ ਹੋ ਗਿਆ ਹੋਣਾ ਆ ਸਾਢੇ ਤਿੰਨ ਚਾਰ ਦਾ।
ਪੌਣੇ ਚਾਰ ਦਾ ਟਾਈਮ ਆ ਤੇ ਜੇ ਇਸ ਤੋਂ ਪਹਿਲਾਂ ਦੀ ਅਸੀਂ ਤਸਵੀਰਾਂ ਗਿਆਰਾਂ ਵਜੇ ਦੀਆਂ ਦੇਖਦੇ ਤੇ ਗਿਆਰਾਂ ਵਜੇ ਇਸ ਜਗ੍ਹਾ ਤੇ ਨਹੀਂ ਕੋਈ ਮਾਸਾ ਪਾਣੀ ਨਹੀਂ ਸੀਗਾ ਹਨਾ। ਗਿਆਰਾਂ ਵਜੇ ਇੱਥੇ ਪਾਣੀ ਨਹੀਂ ਸੀਗਾ, ਗਿਆਰਾਂ ਵਜੇ ਇੱਥੇ ਪਾਣੀ ਹੈ ਨਹੀਂ ਸੀਗਾ। ਗਿਆਰਾਂ ਵਜੇ ਤੋਂ ਲਾ ਕੇ ਹੁਣ ਪੌਣੇ ਚਾਰ ਹੋ ਗਏ ਆ। ਜਿਹੜੀਆਂ ਤੁਸੀਂ ਤਸਵੀਰਾਂ ਦੇਖ ਲਓ, ਕਿੰਨਾ ਪਾਣੀ ਹੈਗਾ ਆ। ਹੁਣ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਆ, ਜਿਨ੍ਹਾਂ ਦੇ ਇੱਥੇ ਘਰ ਆ ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ ਆ, ਕੋਈ ਸਰਕਾਰ ਵੱਲੋਂ ਇੱਥੇ ਮਦਦ ਕੀਤੀ ਗਈ ਆ ਜਾਂ ਕੋਈ ਆਇਆ ਤੁਹਾਡੀ ਖਬਰ ਸਾਰ ਲੈਣ, ਕੀ ਕ- ਅਹ ਹਾਂਜੀ, ਅ- ਗੱਲ ਕਰਦੇ ਆ ਪਿੰਡ ਵਾਸੀਆਂ ਜਿਨ੍ਹਾਂ ਦਾ ਇੱਥੇ ਘਰ ਸਾਹਮਣੇ ਘਰ ਆ, ਪਰ ਉਹ ਘਰ ਨਹੀਂ ਜਾ ਸਕਦੇ ਡਰਦੇ ਪਾਣੀ ਦੇ ਵਿੱਚ। ਗੱਲ ਕਰਦੇ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਜਸਪਾਲ ਸਿੰਘ ਪਿੰਡ ਹਲੇੜ ਤੋਂ ਬੋਲਦਾ ਜੀ।
ਕੀ
ਆਹ ਸਾਹਮਣੇ ਘਰ ਮੇਰਾ ਜੀ।
ਗੱਲ ਕਰ। ਹਾਂਜੀ।
ਪਾਣੀ ਦੇਖੋ ਜੀ ਭਾਜੀ ਕਿੰਨਾ ਹੈਗਾ ਤੇ ਬੜੀ ਔਖੀ ਆ, ਕੋਈ ਆਇਆ ਨਹੀਂ ਬੰਦਾ ਇੱਥੇ ਸਾਨੂੰ ਦੇਖਭਾਲ ਕਰਨ ਕਿ ਤੁਸੀਂ ਕੀ ਕਰਦੇ ਤੇ ਕੀ ਨਹੀਂ ਕਰਦੇ। ਹਾਂਜੀ, ਬੇਨਤੀ ਆ ਵੀ ਉਹ ਹੱਲ ਕੀਤਾ ਜਾਏ। ਹਾਂਜੀ।
ਦੋ ਹਜ਼ਾਰ ਤੇਈ ਦੇ ਵਿੱਚ ਇਸ ਪਿੰਡ ਦੇ ਵਿੱਚ ਬੜੀ ਲੋਕਾਂ ਨੇ ਮਦਦ ਕੀਤੀ ਸੀ ਬਾਹਰੋਂ ਆ ਕੇ। ਹੁਣ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਵੀ ਪਾਣੀ ਇੱਥੇ ਆਇਆ ਸੀ?
ਆਇਆ ਜੀ ਐਤਵਾਰ।
ਤੇ ਕੋਈ ਆਇਆ ਇੱਥੇ?
ਕੋਈ ਨਹੀਂ ਆਇਆ ਜੀ।
ਹਾਂਜੀ, ਕੱਲ ਇੱਥੇ ਮੰਤਰੀ ਵੀ ਆਏ ਤੇ ਐਮਐਲਏ ਵੀ ਆਏ ਆ ਤੇ ਨਾਲ ਐਮਪੀ ਵੀ ਆਏ ਆ, ਡੀਸੀ ਵੀ ਆਏ, ਹੋਰ ਸਾਰੇ ਅਧਿਕਾਰੀ ਆਏ, ਉਹ ਵੀ ਇੱਥੇ ਆਏ?
ਇੱਥੇ ਦੇ ਪੁਲ ਤੇ ਦੇ ਦੂ ਕੇ ਚੱਲ ਗਏ ਜੀ।
ਤੇ ਇੱਥੇ ਨਹੀਂ ਆਏ? ਲੋਕਾਂ ਦੇ ਘਰਾਂ ਨਹੀਂ ਦੇਖਣੇ?
ਨਹੀਂ ਜੀ, ਨਹੀਂ।
ਹੈਂ?
ਇੱਥੇ ਨਹੀਂ।
ਲੋਕਾਂ ਦੇ ਘਰਾਂ ਵਿੱਚ ਨਹੀਂ ਆਏ?
ਉਹ ਪੁਲ ਤੋਂ ਹੀ ਵਾਪਸ ਮੁੜ ਗਏ ਜੀ।
ਤੇ ਤੁਸੀਂ ਕਿਹਾ ਨਹੀਂ ਪਿੰਡ ਵਾਲਿਆਂ ਸਾਡੇ ਘਰ ਦੇਖੋ ਆ ਕੇ?
ਭਾਈ ਇਹ ਦੁਨੀਆ ਪਬਲਿਕ ਨਹੀਂ ਇੱਥੇ, ਅਸੀਂ ਕਿਸੇ ਨੂੰ ਨਹੀਂ ਕਿਹਾ, ਨਹੀਂ ਕਿਸੇ ਨੇ ਕੋਈ ਵੀ।
ਨਹੀਂ, ਤੁਹਾਨੂੰ ਦੇਖੋ ਮੇਰੀ ਗੱਲ ਸੁਣੋ, ਹੁਣ ਤੁਸੀਂ ਸਾਹਮਣੇ ਕਿਹਾ ਵੀ ਸਾਡਾ ਸਾਹਮਣੇ ਘਰ ਆ ਹਨਾ, ਹੁਣ ਅੰਦਰ ਕਿੰਨਾ ਕਿੰਨਾ ਪਾਣੀ ਹੋਏਗਾ?
ਪਾਣੀ ਅੰਦਰ ਵੜ ਗਿਆ ਜੀ।
ਹਾਂਜੀ।
ਆਹ ਦੇਖੋ ਤੁਹਾਡੇ ਸਾਹਮਣੇ ਵੜ ਗਿਆ ਦਾ ਪਾਣੀ।
ਅੱਛਾ ਜੀ।
ਪਾਣੀ ਅੰਦਰ ਵੜ ਗਿਆ ਹਾਂਜੀ।
ਪਾਣੀ ਅੰਦਰ ਵੜ ਗਿਆ ਤੇ ਕੋਈ ਮਦਦ ਕੋਈ ਮਿਲੀ?
ਨਹੀਂ ਨਹੀਂ ਕੋਈ।
ਹੁਣ ਕੀ ਕਹਿਣਾ?